ਲਓ ਜੀ, ਇੱਥੋਂ ਬੰਨੀ ਆ ਪੈਪ ਮਿੱਤਰ ਪਿਆਰੇ ਨੇ। ਚਿੱਟੀ ਪੈਪ ਦਾ ਟੋਟਾ ਆ, ਬਿਲਕੁਲ ਟੋਪੋ ਟੌਪ ਨਵਾਂ ਟੋਟਾ। ਤੇ ਮੇਰਾ ਇਹ ਦਿਲ ਕਰ ਰਿਹਾ ਵੀ ਇਹ ਟੋਟਾ ਮੈਂ ਮਿੰਟੋ ਮਿੰਟ ਪਾਣੀ ਪੂਣੀ ਬੰਦ ਕਰਕੇ ਤੇ ਇਹਨੂੰ ਭਸਮ ਕਰ ਦੇਵਾਂ। ਇਹ ਟੋਟਾ ਸਾਡੇ ਅੱਗੇ ਕਿਤੇ ਕੰਮ ਆਊਗਾ। ਤੇ ਇਹ ਲੱਗਦਾ ਕਿ ਧਾਮੀ ਸਾਹਿਬ ਨੇ ਕੋਈ ਨਵਾਂ ਟੋਟਾ ਲਿਆਂਦਾ। ਮੈਂ ਤੁਹਾਨੂੰ ਪਾਣੀ ਦੱਸਾਂ ਬਰਸੀਨ ਨੂੰ ਲੱਗਦਾ। ਵੇਖੋ, ਸਾਡੀ ਕਣਕ ਦੇ ਵਿੱਚ ਦੀ ਪੈਪ ਪਾਈ ਆ ਤੇ ਇਹਦੇ ਹੁਣ ਚਾਚੇ ਦਾ ਹੁਣ ਬਾਈਕਾਟ ਕਰ ਦੇਣਾ ਆਪਣਾ, ਇਹਨੇ ਸਾਡੀ ਕਣਕ ਚੋਂ ਪੈਪ ਪਾਈ ਕਿੱਦਾਂ। ਤੇ ਆਹ ਲਓ ਜੀ, ਚਾਚੇ ਨੇ ਪਾਣੀ ਛੱਡਿਆ ਆ ਬਰਸੀਨ ਨੂੰ ਤੇ ਵੇਖੋ ਨਜ਼ਾਰਾ ਸਵੇਰ ਦਾ। ਓਏ ਹੋਏ, ਦਸ ਕੁ ਵਜੇ ਆ ਕੁੱਲ ਮਿਲਾ ਕੇ। ਤੇ ਆ ਬਰਸੀਨ ਦਾ ਰੰਗ ਵੇਖੋ ਕਿਆ ਸੋਹਣਾ ਲੱਗਦਾ ਪਿਆ ਆ। ਬਰਸੀਨ ਥੋੜਾ ਥੋੜਾ ਉੱਚਾ ਹੋ ਗਿਆ ਤੇ ਪਹਿਲਾ ਪਹਿਲਾ ਪਾਣੀ ਲੱਗ ਰਿਹਾ ਬਰਸੀਨ ਨੂੰ, ਠੀਕ ਆ। ਆ ਲਓ ਜੀ, ਤੇ ਉਹ ਪਰੇ ਸਰੋਂ ਨੂੰ ਵੀ ਛੱਡਤਾ ਆ ਤੇ ਉਹ ਵੀ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ ਆ। ਤੇ ਮੈਂ ਤਾਂ ਹੁਣ ਆਇਆ ਮੋਟਰ ਤੋਂ ਤੇ ਕਹਿੰਦਾ ਪਾਣੀ ਛੱਡਣਾ ਸੀਗਾ। ਮੈਂ ਕਿਹਾ ਛੱਡ ਲਾ ਚਾਚਾ, ਕਿਹੜੀ ਗੱਲ ਆ। ਨਾ ਜੱਟਾਂ ਕੋਲ ਤੇ ਹੈ ਨਹੀਂ ਆ। ਸਾਨੂੰ ਹਾਂ ਕੋਈ ਨਹੀਂ ਕਰਦਾ, ਪਰ ਅਸੀਂ ਕਿਸੇ ਨੂੰ ਨਾ ਨਹੀਂ ਕਰੀਦੀ। ਇਹ ਸਾਡੀ ਦਰਿਆ ਦਿਲੀ ਆ। ਇਹ ਮੈਂ ਸੱਚੀ ਗੱਲ ਕਹਿਣਾ ਵੀ ਸਾਨੂੰ ਕੋਈ ਨਹੀਂ ਹਾਂ ਕਰਦਾ। ਸਾਨੂੰ ਲੋੜ ਪੈਣ ਤੇ ਸਾਰੇ ਮੁੱਕਰ ਜਾਂਦੇ ਆ। ਚਾਚੇ ਦੀ ਨਹੀਂ ਮੈਂ ਗੱਲ ਕਰ ਰਿਹਾ, ਮੈਂ ਕਿਸੇ ਹੋਰ ਬੰਦੇ ਦੀ ਗੱਲ ਕਰ ਰਿਹਾ। ਗੱਲ ਮੈਂ ਹੋਰ ਪਾਸੇ ਨੂੰ ਕਿਸੇ ਨੂੰ ਘੁਮਾਤੀ ਉੱਦਾਂ। ਤੇ ਆ ਲਓ ਜੀ, ਇਧਰੋਂ ਪਾਣੀ ਛੱਡਿਆ ਥੱਲੇ ਨੂੰ। ਇਹ ਬਰਸੀਨ ਤੋਂ ਨੀਵਾਂ ਖੱਤਾ ਆ ਤੇ ਇਹ ਸਰੋਂ ਬੀਜੀ ਆ ਚਾਚੇ ਨੇ ਤੇ ਇਹਨੂੰ ਪਾਣੀ ਛੱਡਿਆ ਆ, ਠੀਕ ਆ। ਬੋਰ ਵੀ ਕਰਾਇਆ, ਪਰ ਤੈਨੂੰ ਪਤਾ ਜਿੱਥੇ ਮੋਟਰ ਲੱਗੇ ਹੋਵੇ ਬੰਦਾ ਕਹਿੰਦਾ ਕੀ ਇੰਜਨ ਸਟਾਰਟ ਕਰਨਾ, ਇਹ 'ਚ ਤੇਲ ਪਾਉਣਾ ਪੈਣਾ, ਲਿਆਉਣਾ ਪੈਣਾ ਤੇ ਚਾਰ ਸੌ ਦਾ ਉਹ ਤੋਂ ਫ੍ਰੀ 'ਚ ਪਾਣੀ ਲੱਗ ਜਾਣਾ। ਚਲੋ ਕੋਈ ਫਰਕ ਨਹੀਂ ਪੈਂਦਾ, ਆਪ ਚਾਚਾ ਸਾਡਾ ਆਪਣਾ ਹੀ ਆ, ਸਾਡੇ ਸ਼ਰੀਕੇ 'ਚੋਂ ਆ ਤੇ ਵਧੀਆ ਬੰਦਾ ਆ। ਤੇ ਮੈਂ ਕਿਹਾ ਚਾਚਾ ਲਾ ਤੂੰ ਮੋਟਰ ਤੋਂ ਲਾ ਪਾਣੀ, ਕਿਹੜੀ ਗੱਲ ਆ ਹੈਂ। ਸੋ ਵੇਖੋ ਦਸ ਗਿਆਰਾਂ ਵਜੇ ਦਾ ਝਾਕਾ ਵਾਕਾ ਮੋਟਰ ਤੇ। ਸੋ ਆਨੰਦ ਮੇਲੇ ਪੂਰੇ, ਜਾਣ ਨੂੰ ਕਿਤੇ ਦਿਲ ਹੀ ਨਹੀਂ ਕਰਦਾ। ਇਹੀ ਸਵਰਗਾਂ ਤੋਂ ਸੋਹਣਾ ਹੋਇਆ ਪਿਆ ਆ ਮੋਟਰ ਵਾਲਾ ਔਰਾ ਜਿਹਾ ਵੀ। ਤੇ ਘੁੰਮਣ ਫਿਰਨ ਵੀ ਜਾਵਾਂਗੇ। ਬਾਕੀ ਆਹ ਸਾਬੀ ਬੈਠਾ ਆ, ਉਹਨੇ ਕਣਕ ਨੂੰ ਪਾਣੀ ਲਾਤਾ ਵਧੀਆ ਤਰੀਕੇ ਨਾਲ। ਇਹ ਸਾਡੀ ਮੋਟਰ ਆ ਤੇ ਮੋਟਰ ਦਾ ਆਲਾ ਦੁਆਲਾ। ਤੇ ਆਹ ਦੇਖੋ ਕਿੱਦਾਂ ਛਾਂਗਿਆ ਪਿਆ ਪਿੱਪਲ। ਚੱਲਦੇ ਸਾਬੀ ਕੋਲ ਤੇ ਫਿਰ ਜਾ ਕੇ ਬੀਬੀ ਨਾਲ ਕਰਾਂਗੇ ਗੱਲਾਂ ਬਾਤਾਂ। ਇਹ ਪੱਠਿਆਂ ਦੀ ਪੰਡ ਆ ਬਰਸੀਨ ਦੀ, ਠੀਕ ਆ। ਕਿਸੇ ਨੇ ਸਾਗ ਸੂਗ ਲੈਣਾ, ਸਾਗ ਵੀ ਲਿਆ ਕੇ ਜਾ ਸਕਦਾ ਆ। ਕੱਢਾਂ ਫੇਰ ਮੈਂ ਤੇਲ? ਲਓ ਜੀ ਲਓ, ਦੇਖੋ ਦੇਖੋ ਬੰਦੇ ਦੇ ਜੌਹਰ ਵੇਖੋ ਜੌਹਰ। ਸੱਦ ਉਹਨੂੰ, ਸੱਦ ਕੇ ਆ ਪੁੱਤ, ਅੱਜ ਤੇਰੀ ਸੇਵਾ ਲਾਉਨੇ ਆ। ਉਦਾਂ ਤਾਂ ਕਹਿੰਦਾ ਨਾ ਲਿਆ ਮਾਲ ਲਿਆ, ਮਾਸਾ ਖਾਣ ਨੂੰ ਲਿਆ। ਅੱਜ ਪੁੱਤ ਕਹਿ ਆ ਇੱਧਰ ਨੂੰ, ਤੈਨੂੰ ਦੱਸੀਏ ਜਰਾ। ਆ ਖੋਲੀਏ ਤਾਲਾ। ਹੈ ਚਾਰਜ ਲਾਵਾਂ ਓਨਾ ਚਿਰ ਫੋਨ ਯਾਰ ਅੰਦਰ ਮੈਂ ਲਿਆਂਦਾ ਚਾਰਜਰ, ਨਾਲੇ ਚਾਰਜ ਲਾ ਲੈਂਦੇ। ਉਹ ਉਹ ਬੋਰਡ ਵੀ ਲੈ ਆਉਣਾ ਚਾਹੀਦਾ ਸੀ, ਉਹ ਉੱਥੇ ਲਾ ਲੈਣਾ ਸੀ ਨਾਲ। ਡੀਜ਼ਲ ਤੂਲ ਇੱਥੇ ਪਿਆ ਆ।
ਲਓ ਜੀ, ਤੇਲ ਤੇ ਹੋ ਗਿਆ। ਉਹ ਤੇਲ ਵੀ ਮੰਗਾ ਹੀ ਲਈ ਸਾਬੀ, ਉਹਦੇ ਕੋਲ ਹੈ ਨਹੀਂ ਯਾਰ ਤੇਲ ਇੱਥੇ। ਬੰਦਿਆਂ ਨੇ ਆਰਡਰ ਮੰਗਾ ਲਿਆ ਆਪਣਾ ਮੋਟਰ ਦੇ ਉੱਤੇ ਜੋਮੈਟੋ ਤੋਂ, ਤੇ ਪਤਾ ਨਹੀਂ ਹੁਣ ਕੀ ਮੰਗਾਇਆ ਕੀ ਨਹੀਂ।
ਉਹ ਸੈਲਡ ਆ ਤੇਰਾ, ਘਾਹ ਘੂ ਆ ਤੇਰਾ, ਖਾਣ ਨੂੰ ਨੀ ਜੀ ਕਰਨਾ।
ਸਾਂਝਾ ਇੱਥੇ ਰੱਖੋ, ਸਾਰੇ ਦੇਖਾਂਗੇ ਕੀ ਹੈਗਾ ਤੇ ਕੀ ਖਾਵਾਂਗੇ।
ਦੇਖਾਂਗੇ ਪਹਿਲੇ, ਦੇਖਣਾ ਹੀ ਆ ਪਹਿਲੇ ਕੀ ਆ।
ਪਹਿਲਾਂ ਇਹ ਸੈਲਡ ਆ ਜੀ, ਇਹ ਬੰਦੇ ਨੇ ਮੰਗਾਇਆ ਸੈਲਡ।
ਇਹ ਸੈਲਡ ਆ, ਇਹ ਮੇਰਾ ਵਾ। ਫੜਾਓ ਵਿੱਚ ਜੋ ਜੋ ਹੈਗਾ।
ਤੇ ਆਹ ਵਿੱਚ ਚਮੀਚਾ, ਚਮਚੇ ਦਾ ਤਾਂ ਕੰਮ ਹੀ ਕੋਈ ਨਹੀਂ।
ਆਹ ਮੇਰੀਆਂ ਛਤਰੀਆਂ,
ਹਾਂ ਕੀ ਆ? ਹਾਂ ਵੀ ਦੱਸ
ਵਾਹ, ਗਾਰਲਿਕ ਬ੍ਰੈਡ ਤੇ ਪੀਜ਼ਾ ਇੱਕ।
ਕੱਢ। ਹਾਂ ਓਏ, ਦੇਖੀਏ ਗਾਰਲਿਕ ਬ੍ਰੈਡ ਦਾ ਸਿਸਟਮ ਜਿਹਾ।
ਗਾਰਲਿਕ ਬ੍ਰੈਡ ਆਹ ਫ੍ਰੀ ਦਿੱਤੀ ਉਹਨਾਂ ਨੇ।
ਇਹ ਫਰੀ ਦਿੱਤੀ। ਉਹ ਪੀਜ਼ਾ ਆ ਮਿੱਤਰੋ, ਦਿਖਾ ਵੀ ਪੀਜ਼ਾ ਵੀ ਦਿਖਾ ਦੇ,
ਆਹ ਲੋਕ।
ਮੰਮੀ ਸਟੋਰੀ ਪਾਤਾ।
ਕਿਤੇ ਐਵੇਂ ਨਾ ਕਹਿ ਦੇਣ ਕਿ ਖਰੇ ਡੱਬੇ ਦਿਖਾਈ ਜਾਂਦੇ ਆ।
ਉਹ ਉਹ ਤਿੰਨੇ ਚੀਜ਼ਾਂ ਰੱਖੋ ਇੱਥੇ ਓਏ,
ਵਾਹ ਓਏ, ਇੱਕ ਮਿੰਟ ਪਾ ਦੋ ਸਾਰੇ।
ਲਓ, ਇਹ ਸਾਡੀ ਮੋਟਰ ਦਾ ਸਿਸਟਮ ਆ। ਇੱਥੇ ਨਜ਼ਾਰੇ ਸਵੇਰ ਦੇ ਬੈਠੇ ਆ ਤੇ ਹੁਣ ਆਪਾਂ ਖਾ ਪੀ ਕੇ ਫੇਰ ਜਾਣਾ ਘਰ, ਤਾਂ ਫੇਰ ਅਸੀਂ ਕਰਦੇ ਬੀਬੀ ਨਾਲ ਗੱਲਾਂ ਬਾਤਾਂ ਜਾ ਕੇ। ਓਕੇ ਜੀ, ਖਾ ਲਈਏ।
ਰੱਖੋ ਰੱਖੋ।
ਲਓ ਜੀ ਮਿੱਤਰੋ, ਕੀ ਹਾਲ ਚਾਲ ਆ?
ਚਾਰ ਪਾਈ ਆਇਆ ਵਾਂਗੂ।
ਠੀਕ ਠਾਕ ਹੋ? ਤੇ ਅੱਜ ਆਪਾਂ ਆਪਣੇ ਸ਼ੇਰੇ ਨੂੰ ਅੰਗਹੀਣ ਕਰਤਾ ਆ। ਸੋ ਕੱਲਾ ਕੱਲਾ ਅੰਗ ਆਪਾਂ ਖੋਲਤਾ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੀ ਕਲੱਚ ਪਲੇਟ ਉੱਡ ਗਈ ਸੀਗੀ ਤੇ ਕਲੱਚ ਪਲੇਟ ਪਾਉਣਾ ਇਹ ਭਰਾ ਹੈਗਾ ਮਾਣਾ ਆਪਣਾ, ਤੇ ਇਹ ਸਾਡੇ ਪਿੰਡ ਹੀ ਇਹਨੂੰ ਦੁਕਾਨ ਖੋਲਤੀ ਆ। ਤੇ ਇਹਦਾ ਪਹਿਲਾਂ ਆਪਾਂ ਵਲੋਗ ਪਾਇਆ ਸੀ ਮਕੇਰੀਆਂ ਵਰਕਸ਼ਾਪ ਤੇ, ਤੇ ਉਹ ਤੋਂ ਅੱਠ ਮਹੀਨੇ ਪਹਿਲਾਂ ਤੇ ਆਪਣੇ ਟਰੈਕਟਰ ਜਦੋਂ ਆਨੰਦਪੁਰ ਸਾਹਿਬ ਖੜੇ ਉਦੋਂ ਪਾਇਆ ਸੀ।
ਅੱਠ ਮਹੀਨੇ ਪਹਿਲਾਂ।
ਤੇ ਹੁਣ ਆਪਾਂ ਲੈਣ ਦਾ ਇਹਨੂੰ ਆਪਣੇ ਪਿੰਡ, ਇਹ ਪਿੰਡ ਕਲੋਤਿਆਂ ਰੋਡ ਤੇ ਦੁਕਾਨ ਖੋਲਤੀ। ਕਿਸੇ ਵੀਰ ਭਰਾ ਨੇ ਟਰੈਕਟਰ ਆਪਣਾ ਸਹੀ ਕਰਾਉਣਾ ਹੋਏ, ਕਿਸੇ ਕੋਈ ਵੀ ਪ੍ਰੋਬਲਮ ਹੋਵੇ, ਤੇ ਬੰਦਾ ਸਾਡੇ ਨਾਂ ਤੇ ਡਿਸਕਾਊਂਟ ਵੀ ਦਊਗਾ ਤੇ ਕੰਮ ਵੀ ਇੱਕ ਨੰਬਰ ਕਰਕੇ ਦਊਗਾ। ਠੀਕ ਆ ਭਾ?
ਓਕੇ, ਕੀ ਗੱਲ ਪੱਕੀ।
ਪੱਕੀ ਗੱਲ ਆ ਨਾ? ਮਾਣ ਤਾਣ ਰੱਖੇਗਾ ਸਾਡਾ?
ਮੈਂ ਕਿਹਾ ਪੂਰਾ ਮਾਨ ਤਾਨ।
ਹਾਂ। ਤੇ ਇਹ ਆਪਣਾ ਸ਼ੇਰਾ ਫਾਰਮ ਟਰੈਕ ਸਾਬੀ ਵਾਲਾ, ਕਲੱਚ ਪਲੇਟ ਉੱਡ ਗਈ ਆ ਤੇ ਪਤਾ ਨਹੀਂ ਕਿੱਦਾਂ ਉੱਡੀ ਆ। ਹਾਂ ਵੇ ਦੱਸ ਮਿੱਤਰਾ, ਕੀ ਇਹਨੂੰ ਪ੍ਰੋਬਲਮ ਆਈ ਕਲੱਚ ਪਲੇਟ ਦੀ?
ਕਲੱਚ ਉੱਪਰ ਜਾ ਕੇ ਛੁਡਾਉਂਦਾ ਇਹ।
ਹੈਂ,
ਜਾ ਕੇ ਛੁਡਾਉਂਦਾ ਮੇਲੇ ਕਲੱਚ ਪਲੇਟ ਤੋੜਦੀ ਸੀ। ਮੇਲੇ ਤੇ ਖੜਦੇ ਟਰੈਕਟਰ ਅੱਗੋਂ ਚੱਕਦੇ ਸੀ।
ਮੇਲਿਆਂ 'ਚ ਜਿਹੜਾ ਖੜਨ ਦਾ ਨੁਕਸਾਨ ਇਹ ਹੋਇਆ ਵੀ ਜਿਹੜਾ ਚੱਕ ਚੱਕ ਕਲੱਚ ਖਿੱਚ ਖਿੱਚ ਮਾਰਦੇ ਸੀ, ਚੱਕਦੇ ਸੀਗੇ ਤਾਂ ਨੂੰ, ਤੇ ਉਹਨੇ ਕਲੱਚ ਪਲੇਟ ਉਡਾਈ ਆ। ਸੋ ਇਹ ਚੀਜ਼ਾਂ ਦਾ ਇਹ ਵੀ ਨੁਕਸਾਨ ਹੁੰਦੇ ਆ। ਇਹ ਹੈਗੇ ਪੈਲੀਆਂ 'ਚ ਵਾਹੁਣ ਲਈ ਟਰੈਕਟਰ ਆ, ਤੇ ਇਹ ਨਾ ਇਹਨਾਂ ਨੂੰ ਉਹ ਕੀ ਕਹਿੰਦੇ ਹੁੰਦੇ ਆ, ਆਪਾਂ ਇਹ ਕੰਮਾਂ ਤੋਂ ਵਰਜੀਏ ਤੇ ਚੰਗੀ ਗੱਲ ਹੀ ਆ।
ਇੱਧਰ ਆ ਦੇ ਬਾਹਰ ਲੈਣਾ ਦੀ ਸਫਾਈ ਕਿੱਦਾਂ ਹੁੰਦੀ ਹੈ।
ਤੇ ਬਾਕੀ ਆਹ ਲੈਦਰਾਂ ਦੀ ਸਫਾਈ ਦਿਖਾਈਏ ਤੁਹਾਨੂੰ ਕਿੱਦਾਂ ਹੁੰਦੀ ਆ। ਇਹ ਆਹ ਦੇਖੋ, ਅੱਧਾ ਮਕੈਨਿਕ ਨੇ ਸਾਨੂੰ ਬਣਾ ਲੈਣਾ ਹੌਲੀ ਹੌਲੀ। ਇਹ ਲੈਦਰ ਆ ਟਰੈਕਟਰ ਦੇ
ਇਹ ਪੀਟੀਓ ਪਲੇਟ ਪੀਟੀਓ ਦੇ
ਹੈ ਪੀਡੀਓ ਦੇ। ਤੁਹਾਨੂੰ ਟਰੈਕਟਰ ਦੀ ਕਲੱਚ ਪਲੇਟ ਦਿਖਾਈਏ। ਆ ਜਿਹੜੀ ਇਹ ਉੱਡੀ ਆ, ਇਹ ਕਿੱਥੋਂ ਫੇਰ ਇਹਦੀ ਨਿਸ਼ਾਨੀ ਕੀ ਆ ਵੀ ਉੱਡਣ ਦੀ, ਕਿੱਥੋਂ ਪਤਾ ਲੱਗਦਾ? ਗਰਾਰੀਆਂ ਘਸ ਜਾਂਦੀਆਂ ਆ।
ਆ ਖੜਕ ਗਿਆ।
ਆ ਜਿਹੜਾ ਹਨਾ, ਇਹ ਪੂਰਾ ਫਿੱਟ ਹੁੰਦਾ।
ਟੈਟ ਹੁੰਦੀ ਪੂਰੀ।
ਠੀਕ ਆ, ਠੀਕ ਆ, ਠੀਕ ਆ।
ਇਹ ਪਤਾ ਇੱਥੋਂ ਪਤਾ ਲੱਗਦਾ ਕਿ ਦੇਸੀ ਪਲੇਟ ਪਾਈ ਸੀ ਯਾਰ।
ਅੱਛਾ, ਇਹ ਦੇਸੀ ਆ ਹਨਾ। ਤੇ ਇਹ ਕੀ ਉਹਦਾ ਨਾਂ ਆ, ਇਹਦੀ ਇਹਦਾ ਕੰਮ ਤਾਂ ਹੁੰਦਾ ਜਿਹੜੇ ਖਿੱਚ ਖਿੱਚ ਕੇ ਮਾਰੋ ਜਿੱਦਾਂ ਮੇਲਿਆਂ ਮੂਲਿਆਂ ਤੇ ਹੈਂ।
ਉਹ ਯਾਰ ਮੇਲਿਆਂ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ, ਓਰੀਜਨਲ ਪਲੇਟ ਪਈ ਹੋਵੇ ਤੇ ਕੋਈ ਚੱਕਰ ਨਹੀਂ ਹੁੰਦਾ, ਜਿੱਦਾਂ ਮਰਜ਼ੀ ਚਲਾਓ।
ਹਾਂ, ਅੱਛਾ, ਫੇਰ ਕੋਈ ਚੱਕਰ ਨਹੀਂ ਆ।
ਭਰਾ ਦੀ ਦੁਕਾਨ ਆ ਤੇ ਆ ਬਾਹਰ ਬੋਰਡ ਲੱਗਾ ਆ ਤੇ ਤੁਸੀਂ ਆ ਸਕਦੇ ਆ ਭਰਾ ਕੋਲ। ਆਹ ਹੀ ਮੁੰਡਾ ਚੋਬਰ, ਕਲੋਤਿਆਂ ਵਾਲਾ ਰੋਡ ਤੇ ਨੌਸ਼ਹਿਰੇ ਨੂੰ ਜਾਂਦਾ ਹੋਇਆ ਤੇ ਨੌਸ਼ਹਿਰੇ ਤੋਂ ਕਲੋਤੇ ਨੂੰ। ਆਹ ਸਕੂਲੇ ਆਪਾਂ ਪੜ੍ਹੇ ਆ। ਓਏ ਹੋਏ ਹੋਏ।
ਹਾਂ, ਉਹਨੂੰ ਗੁਰਮੇਲ ਜਿਹੜਾ ਕਾਕਾ ਆ ਉਹਦਾ, ਪਰਮਪਾਲ ਦਾ ਚਾਚਾ, ਕਹਿੰਦਾ ਅਸੀਂ ਕਿਤੇ ਪਾਰਟੀ ਤੇ ਗਏ ਆ।
ਆ ਜਾਂਦੇ ਆ ਪਾਣੀ ਉਧਰ ਪੈਪ 'ਚ।
ਹੋਰ ਹੋਰ ਉਹ ਸਾਰਾ ਭਰਨਾ ਸੀਗਾ। ਅੱਛਾ, ਅਹ, ਉਹ ਕਰੀ ਫੋ- ਉੱਥੋਂ ਲਈ
ਕੀ?
ਉਹਨੂੰ ਕਹੀ ਆ ਸਾਰੀ ਮੈਂ ਹੀ ਲਾਈ ਆ ਜਿਹੜੀ ਆ ਇੱਧਰ ਨੂੰ ਉਹ
ਆ ਉਧਰ ਸਾਗ ਜੇ ਨੂੰ ਵੀ ਲਾ ਦੋ ਪਾਣੀ, ਉਧਰ ਵੀ ਪਰੇ ਵੀ।
ਛਿਆਲੀ ਵੀ ਪੈ ਜਾਂਦਾ ਇਹਦੇ।
ਆ ਲੱਗਾ ਚੀਕੂ ਮੜਾ ਜਾ ਹਨਾ।
ਕੋਈ ਨਹੀਂ, ਮੈਂ ਪਤਾ ਕੀ ਗੱਲ ਆ, ਢੇਰ ਨਾਲ ਨਹੀਂ ਸੜਦਾ ਇਹ, ਪਾਣੀ ਲਾਇਆ ਉੱਤੇ। ਇਹ ਹੈਗੀ ਸਖਤ ਪੈਲੀ, ਭੈਣ ਚੋ ਥੱਲੇ ਪਟੋਤੀ ਨਹੀਂ ਕਹੀ। ਇਹ ਤਾਂ ਕਿ- ਨਾ ਨਾ, ਇਹ ਕਿੱਡਾ ਵੱਡਾ ਹੋਇਆ ਸੀ ਹੁਣ ਨੂੰ, ਇਹ ਪੋਲਾ ਕਰਕੇ ਪੈਲੀ ਨਹੀਂ ਪੋਲੀ ਥੱਲਿਓਂ ਥੱਲਿਓਂ ਸਖਤ ਨਹੀਂ ਤੇ ਇਹ ਤਾਂ ਹੁਣ ਕਿੱਥੇ ਲੱਗਿਆ ਚੀਕੂ ਭਲਾ?
ਬੂਟਿਆਂ ਨੂੰ ਤੇ ਵੈਸੇ ਲੋੜ ਨਹੀਂ ਹੁੰਦੀ ਬੂਟੇ ਤੇ ਚਲੋ। ਹੂੰ। ਆਹ ਦੇਖੋ, ਆਹ ਦੇਖੋ, ਉਹ
ਲੱਗੇ ਲੱਗੇ। ਹੁਣ ਮੈਂ ਅੰਜੀਰ ਲਿਆਂਦੀ ਆ ਸਾਰੇ, ਹੁਣ ਮੈਂ ਆਹ ਲੈ ਹੁਣ ਢੇਰ
ਆਹੋ ਕਿਤੇ ਕਿਤੇ ਤਾਂ ਨਹੀਂ ਉੱਗਿਆ ਉਦਾਂ।
ਇੱਧਰ ਆ ਦੇ, ਆ ਵੀ ਮੈਂ ਹੀ ਲਾਈ ਆ ਜਿਹੜੀ ਆ ਸਾਰੀ ਆਹ ਦੇ ਨਾਲ ਆ ਮੈਂ ਹੁਣ ਲਾਇਆ ਆੜਾ। ਤੈਨੂੰ ਉਧਰ ਵੀ ਦੱਸਦਾ ਉੱਥੇ ਵੀ, ਕਿਉਂਕਿ ਮੇਰੇ ਤੋਂ ਫਿਰ ਟਾਈਮ ਨਾ ਨਾ ਹੋਇਆ।
ਕਿੱਥੇ ਅੰਜੀਰ? ਅੰਜੀਰ ਦਾ ਲਾਇਆ ਆ ਸੇਬਾਂ ਦਾ ਕਹਿੰਦੇ ਹੈ ਨਹੀਂ ਲੱਗਦਾ, ਐਵੇਂ ਹੀ ਐ ਚੋ।
ਆ ਨਾਲ ਨਾਲ ਵੀ। ਨਹੀਂ ਨਹੀਂ ਨਹੀਂ, ਸੇਬ ਲੱਗਦੇ ਆ। ਇਹ ਨਾ ਅਸਲ ਜਿਹੜੀ ਪਿਓਂ ਦੀ ਸੀ ਨਾ, ਉਹ ਸੁੱਕ ਗਈ ਆ, ਮੁੜ ਕੇ ਲਾਵਾਂਗੇ ਹੋਰ ਬੂਟਾ ਬੂਟਾ।
ਆਹ ਲਾਇਆ ਅੰਜੀਰਾਂ ਦਾ ਹੜ।
ਹਾਂ ਜੀ ਦਾ ਬੂਟਾ
ਅੰਜੀਰਾਂ ਦਾ ਪਿੱਛੇ ਤਾਏ ਕੇ ਦੇਖਿਆ ਕਿੰਨੀਆਂ ਲੱਗੀਆਂ।
ਇਹ ਵੀ ਦੇਖੀ, ਉਹ ਕਹਿੰਦਾ ਸਾਲ ਦੇ
ਇਹ ਕਹਿੰਦੇ ਜਿਹੜੀ ਓਰੀਜਨਲ ਹੁੰਦੀ ਨਾ ਬੂਟੇ ਤੇ ਜਿਹੜੀ, ਉਹ ਸਭ ਤੋਂ ਤਾਕਤਵਰ ਉਹ ਹੁੰਦੀ ਆ।
ਇਹ ਹਾਈਬ੍ਰਿਡ, ਇਹ ਹਾਈਬ੍ਰਿਡ ਕਹਿੰਦੇ ਲਾ- ਮੈਂ ਇਹ ਦੇਖ ਕੇ ਆਇਆ ਨਾ ਉੱਥੇ ਸੁ- ਸ- ਸੱਤੇ ਦੇ ਕੁੜਮ, ਇਹ ਉੱਥੋਂ ਸ- ਨਰ- ਨਰਸਰੀ ਚ ਲੈ ਕੇ ਆਇਆ, ਉਹ ਖਿੱਚ ਖਿੱਚੀਆਂ ਲਾਗੇ।
ਕਿੱਥੋਂ ਲਿਆਂਦੀਆਂ ਇਹ? ਆਹੋ ਵਧੀਆ ਆ। ਲੀਚੀਆਂ ਦਾ ਕਿੱਡਾ ਫੈਲੀ ਜਾਂਦੇ ਆ ਬੂਟਾ।
ਲੀਚੀਆਂ ਦਾ ਥੱਲੇ ਅਸਲ ਜਿਹੜਾ ਲੱਗਦਾ, ਥੱਲੇੋਂ ਵੱਢ ਦੇਣਾ ਚਾਹੀਦਾ, ਮੰਗਣਾ ਚਾਹੀਦਾ, ਪਰ ਹੁਣ ਕੋਈ ਨਹੀਂ, ਹੁਣ ਅਜੇ ਕਿਹੜਾ ਬੂਟ।
ਕਹਿੰਦੇ ਥੱਲਿਓਂ ਥੋੜਾ ਥੋੜਾ ਛਾਂਗ ਦੇਣਾ ਚਾਹੀਦਾ ਆ। ਉਹ ਹੋਣੀ ਚਾਹੀਦੀ ਕੈਂਚੀ ਜਿਹੀ ਨੀ ਜਿਹੜੀ ਮਿਲਦੀ, ਉਹਦੇ ਨਾਲ ਵਧੀਆ ਛਾਂਗਿਆ ਜਾਂਦਾ ਈ ਉਹ।
ਆਹੋ
ਉਹ ਲਿਆਉਨੇ ਆ, ਉਹ ਮਿਲਦੀ ਆ ਅ, ਮੇਰੇ ਹਿਸਾਬ ਨਾਲ।
ਆਹੋ। ਆ ਆ ਇਹ ਦੇਖੀ ਤੂੰ, ਆ ਮੈਂ ਹੁਣ ਢੇਰ ਪਾ ਕੇ ਕੀਤਾ ਨਾ, ਇਹ ਹੋ ਜਾਣਾ ਬੂਟਾ ਤੇ ਦੋ ਕਿ ਇੱਕ ਆ, ਕਹਿੰਦਾ ਇੱਕੋ ਹੀ ਥੱਲੇੋਂ ਇੱਕੋ ਹੀ ਹੋਣਾ, ਥੱਲੇ ਇੱਕੋ ਹੀ ਗਮਲੇ 'ਚ ਸੀਗਾ।
ਦੋ ਇਹ ਇੱਕ ਇਹ ਤਾਂ ਦੋ ਆ ਬੂਟੇ। ਨਹੀਂ, ਦੋਨੇ ਅੰਜੀਰ ਦੇ ਆ।
ਮੈਂ ਫਿਰ ਮੈਂ ਕਿਹਾ ਸੁੱਕ ਨਾ ਜਾਏ, ਲਾਂਭੇ ਨਾ ਖਾਲੀ।
ਅੱਛਾ ਅੱਛਾ ਅੱਛਾ।
ਉਹ ਕਹਿੰਦਾ ਤੁਸੀਂ ਠਹਿਰ ਜਾਓ, ਇਹ ਛੇ ਮਹੀਨੇ ਦੇ ਵਿੱਚ ਹੀ ਤੁਹਾਨੂੰ ਦੇਖਿਆ ਐਡਾ ਕੁ ਬੂਟਾ ਜਦੋਂ ਹੋਣਾ ਉਦੋਂ ਲੱਗਣਾ ਪੈਣਾ ਹਾਈਬ੍ਰਿਡ ਬੂਟਾ।
ਹੂੰ।
ਆ ਇੱਥੇ ਵੀ ਬੀਜੀ ਲਾਈ ਮੈਂ, ਉਹ ਉਹ ਪਹਿਲਾਂ ਲਾਈ ਉਧਰ।
ਕੀ ਜੀ? ਦੇਖ ਲਓ, ਰਾਤ ਪੈ ਗਈ ਆ ਤੇ ਬੰਦੇ ਦੇ ਵਿਚਾਰੇ ਦੀ ਹਾਲਤ ਵੇਖੋ। ਮੁੰਡਾ ਮਿਹਨਤੀ ਹੈ ਜਿੱਦਾਂ ਮਰਜ਼ੀ ਆ। ਲਓ ਜੀ, ਪਹਿਲਾਂ ਤੁਹਾਨੂੰ ਖੁੱਲਿਆ ਟਰੈਕਟਰ ਦਿਖਾਇਆ ਸੀ ਤੇ ਹੁਣ ਬੰਦੇ ਨੇ ਪੂਰੀਆਂ ਸੀਲਾਂ ਸੂਲਾਂ ਕਰਤੀਆਂ ਬੰਦ ਤੇ ਜੱਗਾ ਕਰਤਾ ਕੈਮ ਤੇ ਇੱਕ ਟਾਇਰ ਚਾੜਨ ਵਾਲਾ ਰਹਿ ਗਿਆ ਆ। ਤੇ ਇੱਧਰ ਬੰਦੇ ਬੈਠੇ ਆ।
ਹਾਂਜੀ।
ਕਿੱਦਾਂ, ਓਕੇ ਆ?
ਵਧੀਆ, ਸਵੇਰ ਦੇ ਲੱਗੇ ਭਰਾਵਾ, ਥੱਕ ਗਏ ਹੁਣ ਬਸ।
ਵਿਚਾਰਾ ਸਵੇਰ ਦਾ ਉਹ ਪਾਪਾ ਤੇਰਾ ਮੈਂ ਮੋਟਰਸਾਈਕਲ ਤੇਰਾ ਅੰਦਰ ਕਰਨ ਗਿਆ, ਪੁੱਛਣ ਦੇ ਸੀ, ਮੈਂ ਕਿਹਾ ਟਰੈਕਟਰ ਕਰਾਉਂਦੇ ਸਹੀ ਤੇ ਉਹ ਮੋਟਰਸਾਈਕਲ ਬਾਹਰ ਹੀ ਲੱਗਾ ਸੀ ਤੇਰਾ ਤੇ ਹੁਣ ਬੰਦ- ਅੰਦਰ ਕਰਕੇ ਆਇਆ ਤੁਹਾਡੇ ਘਰੇ।
ਹਾਂ।
ਸ਼ਟਰ ਬੰਦ ਕਰਤੇ ਆਪਾਂ ਤੇ ਆਪਣਾ ਕੰਮ ਚੱਲ। ਇਹ ਬੰਦਾ ਸਾਡਾ ਖਾਸ ਆ ਮਕੈਨਿਕ ਜਿਹੜਾ ਸਾਡਾ ਸਾਡਾ ਇਹ ਬੰਦਾ ਖਾਸ ਆ। ਕਿਉਂ ਮਣੇ ਭਾ? ਬੀਬੀ ਮੇਰੀ ਬੀਬੀ ਕੀ ਕਹਿਣਾ ਚਾਹੂਗੀ?
ਜੋ ਮਰਜ਼ੀ ਪਾਏ।
ਹੋਰ ਬੀਬੀ ਕਿੱਦਾਂ ਮੇਰੀ ਬੀਬੀ? ਤੈਨੂੰ ਤਾਂ ਲੋਕਾਂ ਨੇ ਬੀਬੀ ਹੱਥਾਂ ਤੇ ਚੁੱਕ ਲਿਆ, ਹੱਥਾਂ ਤੇ।
ਹਮ, ਅੱਛਾ।
ਮੈਂ ਕਿਹਾ ਲੋਕੀ ਕਹਿੰਦੇ ਵੀ ਬੀਬੀ ਨੇ ਬਹਿ ਜਾ ਬਹਿ ਜਾ ਕਰਾਤੀ। ਅੱਜ ਇੱਕ ਕੁੜੀ ਕਹਿੰਦੀ ਕਹਿੰਦੀ ਬੀਬੀ ਤੇ ਕਮਾਲ ਕਰੀ ਜਾਂਦੀ ਆ।
ਹਾਂ। ਕਿਹੜੀ ਕੁੜੀ?
ਪਤਾ ਨਹੀਂ ਕੌਣ ਸੀਗੀ। ਤੇ ਮੇਰੀ ਗੱਲ ਸੁਣ, ਉਹ ਭਰਾਵਾ ਪਤਾ ਨਹੀਂ ਕੌਣ ਕੌਣ ਮੈਸੇਜ ਕਰਦਾ, ਕਹਿੰਦੀ ਤੈਨੂੰ ਕਿੱਦਾਂ ਨਹੀਂ ਪਤਾ।
ਇਹ ਨਹੀਂ, ਤੈਨੂੰ ਕਿੱਦਾਂ ਨਹੀਂ ਪਤਾ ਇਹ ਨਹੀਂ ਦਾ? ਅੱਛਾ ਅੱਛਾ ਅੱਛਾ।
ਮੇਰੀ ਗੱਲ ਸੁਣ, ਇੱਕ ਨੇ ਲਿਖਿਆ ਭੂਆ ਨਹੀਂ ਹਟਦੀ, ਉਹ ਪ- ਪ੍ਰੀਤ ਪਤਾ ਨਹੀਂ ਕੌਣ ਆ, ਭੂਆ ਕਹਿੰਦਾ ਭੂਆ ਨਹੀਂ ਹਟਦੀ।
ਭੂਆ, ਭੂਆ ਕੌਣ ਹੈ?
ਤੈਨੂੰ ਕਹਿਣ ਦਿਆ ਸੀਗਾ।
ਅੱਛਾ ਅੱਛਾ।
ਪ੍ਰੀਤ ਕਰੇ ਭੱਲੋਵਾਲ ਤੋਂ ਹੋਣਾ ਕੋਈ ਮੁੰਡਾ, ਪ੍ਰੀਤ ਕੌਣ ਆ?
ਹਾਂ,
ਕਹਿੰਦਾ ਭੂਆ ਨਹੀਂ ਹਟਦੀ। ਮੈਂ ਕਿਹਾ ਆਹੋ ਆਹੋ, ਭੂਆ ਕਿੱਥੇ ਹਟਦੀ, ਮੈਂ ਕਿਹਾ ਹੁਣ।
ਅੱਛਾ।
ਹੂੰ।
ਪ੍ਰੀਤ ਤਾਂ ਸਾਡੇ ਹੈ ਨਹੀਂ ਕੋਈ ਵੀ।
ਦੇਖ ਲਾ ਤੇਰੀ ਸਾਰੇ ਰਿਸ਼ਤੇਦਾਰਾਂ ਨੇ ਤੇਰੀ ਟੌਰ ਬਣਾਤੀ, ਲੋਕੀ ਤੈਨੂੰ ਹੱਥਾਂ ਤੇ ਚੁੱਕਦੇ ਕਿ ਨਹੀਂ?
ਹਾਂ ਹਾਂ, ਪ੍ਰੀਤ, ਪ੍ਰੀਤ ਸਾਡੇ ਘਰ ਚ ਹੈ।
ਕਹਿੰਦੇ ਆ ਕਿ ਨਹੀਂ ਤੂੰ ਮਸ਼ਹੂਰ ਹੋ ਗਈ ਆ? ਮੇਰਾ ਧੰਨਵਾਦ ਕਰ।
ਧੰਨਵਾਦ ਜੀ, ਧੰਨ ਮੇਰਾ ਵੀ ਧੰਨਵਾਦ।
ਤੇਰਾ ਤਾਂ ਸਭ ਤੋਂ ਜ਼ਿਆਦਾ ਧੰਨਵਾਦ ਆ।
ਤੇ ਹਾਂ।
ਬੀਬੀ, ਬਜ਼ੁਰਗਾਂ ਆਪਣਿਆਂ ਦੀ ਕਦਰ ਕਰਨੀ ਚਾਹੀਦੀ ਹੈ, ਗੱਲ ਇੱਥੇ ਮੁੱਕਦੀ।
ਆਹੋ, ਹੋਰ ਹੋਰ।
ਬੀਬੀ ਕੋਈ ਪੁਰਾਣੇ ਸਮੇਂ ਦੀ ਗੱਲ, ਕੋਈ ਕੋਈ ਪੁਰਾਣੇ ਸਮੇਂ ਦੀ ਗੱਲਬਾਤ ਸੁਣਾ ਹਾਂ।
ਇਹ ਕੋਈ ਕਰਦਾ ਆ, ਕੋਈ ਕਰਦਾ, ਕੋਈ ਕਰਦਾ।
ਹੂੰ।
ਹੂੰ। ਲੈ,
ਕੋਈ ਪੁਰਾਣੇ ਸਮੇਂ ਦੀ ਗੱਲ ਸੁਣਾ ਹਾਂ।
ਤੇ ਕੋਈ ਨਹੀਂ, ਹੁਣ ਮੈਨੂੰ ਆਉਂਦੀ ਨੀ ਕੋਈ ਗੱਲ ਹੁਣ, ਯਾਦ ਹੀ ਨਹੀਂ ਹੁਣ।
ਨਹੀਂ, ਜਦੋਂ ਤੂੰ ਜਦੋਂ ਜਦੋਂ ਬਿਹਾਰ ਚ ਆਈ ਤੂੰ ਚੁਰਾਸੀ ਵੇਲੇ, ਜਦੋਂ ਉਧਰੋਂ ਆਏ, ਉਹ ਗੱਲਬਾਤ ਸੁਣਾ ਵੀ ਕਿੱਦਾਂ ਉਧਰੋਂ ਆਏ ਜਦੋਂ ਟ੍ਰੇਨ ਤੇ ਬੈਠੇ।
ਬੜਾ ਔਖਾ ਏ, ਬੜਾ ਔਖਾ ਏ।
ਹੂੰ।
ਹਾਂ, ਸਾਡਾ ਪੱਪੂ ਨੇ ਬੜਾ ਕੁਛ ਕੀਤਾ ਨਾ।
ਹੈਂ? ਅੱਛਾ।
ਮੇਰਾ ਪੈਰ ਦੁਖਦਾ ਨਾ ਵਿਆਹੀ ਵਾਲਾ। ਆਏ
ਅੱਛਾ ਫੇਰ ਬੀਬੀ, ਤੇ ਉਦੋਂ ਬਿਹਾਰ ਤੋਂ ਜਦੋਂ ਫੇਰ ਤੁਸੀਂ ਬਿਹਾਰ ਸੀਗੇ ਕਿ ਉੜੀਸਾ ਸੀਗੇ?
ਬਿਹਾਰ ਚ ਅਸੀਂ ਥੋੜ੍ਹੇ ਦਿਨ, ਸਾਨੂੰ ਨਾ ਥੋੜ੍ਹੇ ਦਿਨ ਹੀ ਹੋਏ ਗਿਆ ਨੂੰ।
ਨਹੀਂ ਨਹੀਂ, ਬਿਹਾਰ ਸੀਗੇ ਗਏ ਕਿ ਉੜੀਸਾ ਸੀਗੇ?
ਹਾਂ। ਉੜੀਸਾ,
ਬਿਹਾਰ ਸੀਗੇ ਨਾ, ਬਿਹਾਰ।
ਬਿਹਾਰ, ਉੜੀਸਾ ਤਾਂ ਫੇਰ ਗਏ ਆ।
ਬਿਹਾਰ ਦੀ ਗੱਲ ਸੁਣਾ ਜਦੋਂ ਚੁਰਾਸੀ ਵੇਲੇ ਦੀ, ਉਹ ਸੁਣਾ।
ਆਹੋ, ਉਹਦਾ ਉਹੀ ਲੱਗੀ ਸੀ ਨਾ ਦੱਸਣ।
ਹਾਂ ਹਾਂ।
ਅਸੀਂ ਤਾਂ ਥੋੜ੍ਹੇ ਦਿਨ ਹੀ ਹੋਏ ਗਿਆ ਨੂੰ, ਤੇ ਇਹ ਇਹਨੇ ਇਹਨੇ ਗੱਡੀ ਫੜ ਲਈ।
ਹੂੰ। ਡੈਡੀ ਨੇ?
ਗਿਆ ਗੱਡੀ, ਡੈਡੀ ਨੇ ਗੱਡੀ ਫੜ ਲਈ।
ਠੀਕ ਆ, ਠੀਕ।
ਨਾਲ ਸਾਡੇ ਉਹ ਸੇਵਾ ਗਿਆ, ਉਹ ਜਿਹੜਾ ਨਾ ਸੇਵਾ।
ਅੱਛਾ, ਗੋਪੀ ਦਾ ਚਾਚਾ।
ਆਹੋ, ਉਹ ਗਿਆ ਤੇ ਉਹ ਉਹ ਕਹਿੰਦਾ ਉਹਨੇ ਭਰਤੀ ਦੇਖਣੀ ਤੇ ਅਸੀਂ ਅਸੀਂ ਨਹੀਂ ਅਜੇ ਜਾਣਾ।
ਠੀਕ ਆ। ਹੂੰ। ਅੱਛਾ।
ਹਾਂ ਹਾਂ, ਜਾਣਾ ਜਾਂ ਉਹ ਆਪਣੇ ਕਰਕੇ ਜਾਣਾ ਸੀ ਨਾ।
ਅੱਛਾ, ਉਹ ਕਹਿੰਦਾ ਵੀ ਜਾਣਾ ਜਲਦੀ ਭਰਤੀ ਕਰਕੇ ਤੁਹਾਨੂੰ ਵੀ ਨਾਲ ਲੈ ਗਿਆ।
ਆਹੋ।
ਹੂੰ।
ਤੇ ਉਹ ਨਾ ਫਿਰ ਅਸੀਂ ਜਦੋਂ ਚੱਲ ਗਏ ਆ ਤਾਂ ਤੀਆ ਕੁ ਦਿਨ, ਤੀਆ ਚੌਥਾ ਦਿਨ ਹੋ ਗਿਆ ਇਹਨੂੰ ਗਿਆ ਨੂੰ।
ਹੂੰ।
ਉਹ ਤਾਂ ਪਤਾ ਨਹੀਂ ਕਿੱਧਰ ਚਲੇ ਗਏ, ਚਲੇ ਗਿਆ ਆ ਵਾਪਸ ਆ ਗਿਆ ਖਰੇ।
ਅੱਛਾ।
ਭਰਤੀ ਭੁਰਤੀ ਦੇਖੀ ਕਿ ਨਹੀਂ ਦੇਖੀ ਪਤਾ ਨਹੀਂ।
ਅੱਛਾ।
ਮਾਲਕ ਨੇ ਨਾ ਆੜਾ ਵਾਪਸੀ ਪੈਸੇ ਦੇ ਦਿੱਤੇ।
ਹੂੰ।
ਤੇ ਇਹ ਇਹ ਚਲੇ ਗਿਆ ਗੱਡੀ ਤੇ।
ਹੂੰ।
ਗੱਡੀ ਤੇ ਚੱਲ ਗਿਆ, ਤੀਜਾ ਦਿਨ ਹੋਇਆ ਗੱਡੀ ਤੇ ਗਏ ਨੂੰ।
ਹੂੰ।
ਤੀਜੇ ਦਿਨ ਆਣ ਕੇ ਤਾਂ ਇੰਦਰਾ ਗਾਂਧੀ ਦਾ ਰੌਲਾ ਪੈ ਗਿਆ।
ਅੱਛਾ।
ਚਾਰ ਵਜੇ, ਚਾਰ ਵਜੇ ਵੱਜੇ ਹੀ ਤਾਂ ਲੈ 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 ਹੋਰ।
ਅੱਛਾ।
ਅਸੀਂ ਕਹੀਏ ਹਾਏ ਰੌਲਾ ਖਰੇ ਕਾਹਦਾ ਪੈ ਗਿਆ, ਰੌਲਾ ਕਾਹਦਾ ਪੈ ਗਿਆ।
ਹੂੰ।
ਸਾਰੇ ਕਹਿਣ ਇੰਦਰਾ ਗਾਂਧੀ ਮਾਰਤੀ, ਇੰਦਰਾ ਗਾਂਧੀ ਮਾਰਤੀ।
ਹੂੰ ਹੂੰ ਹੂੰ।
ਚੱਲ ਭਰਾਵਾ ਲੈ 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 ਚੱਲੀ ਜਾਂਦੀ। ਤੇ ਜਿਹੜੇ ਸੀ ਨਾ ਪੰਜਾਬੀ, ਉਹ ਤਾਂ ਨਾ ਮਰਿਆ ਵਾਂਗ ਅੰਦਰ ਵੜ ਗਏ, ਅੰਦਰ ਅੰਦਰ ਹੀ ਵੜ ਗਏ।
ਹੂੰ। ਅੱਛਾ।
ਅੰਦਰ ਹੀ ਵੜ ਗਏ ਭਈ ਖਰੇ ਹੁਣ ਕੀ ਹੋਣਾ ਤੇ ਕੀ ਨਹੀਂ।
ਹੂੰ।
ਬਿਹਾਰੀ ਇੰਨੇ ਇਕੱਠੇ ਹੋ ਗਏ, ਬਿਹਾਰ ਤਾਂ ਸੀਗਾ, ਸਾਰਾ ਬਿਹਾਰ ਸੀ ਬੜਾ ਆ ਇਕੱਠੇ ਹੋ ਗਏ।
ਆਹੋ, ਹਾਂ ਆ ਤੇ ਉਹਨਾਂ ਭਈਏ ਇਕੱਠੇ ਹੋ ਗਏ ਸਾਰੇ, ਹਿੰਦੂ ਵੀ ਇਕੱਠੇ ਹੋ ਗਏ ਹਨਾ।
ਤੇ ਹੋਰ ਰਾਤ ਪਈ ਜਿਹੜੇ ਨਾ, ਰਾ ਚਾਰ ਵਜੇ ਦੀ ਗੱਲ ਹੈ ਤੜਕੇ ਤਕਾਲਾਂ ਦੀ।
ਹੂੰ। ਹੂੰ। ਹੂੰ।
ਤੇ ਜਿਹੜੇ ਰਾਤ ਪੈ ਗਈ, ਰਾਤ ਪੈ ਗਈ ਤੇ ਸਰਜੀਤ ਦੀ ਸੱਸ ਦਾ ਬੁੱਢਾ ਲੱਗ ਪਿਆ ਗਾਲਾਂ ਕੱਢਣ।
ਹੂੰ।
ਕਹਿੰਦਾ ਜੇ ਅਸੀਂ ਮਰਨਾ ਨਹੀਂ, ਇੰਨੇ ਮਾਰਨਾ ਸਾਨੂੰ, ਭਾਂਡਿਆਂ ਦੀ ਇਹਨੂੰ ਪਈ ਹੈ ਕਹਿੰਦਾ।
ਅੱਛਾ, ਭਾਂਡੇ ਖੜਕਾਉਣ ਲੱਗ ਪਈ।
ਆਪਾਂ ਵੀ ਇਹ ਬੋਰੇ ਚ ਲਾਪੇ ਪਾਉਣ ਪਏ ਭਾਂਡੇ, ਅਸੀਂ ਪਰ ਰੱਖ ਲਈਏ ਕਿਤੇ।
ਹੂੰ।
ਇਹ ਨਾ ਫਿਰ ਇਹ ਇਹਨਾਂ ਦੇ ਵਾਕਫ ਸੀਗੇ ਬਿਹਾਰੀ ਆਪਣੇ ਜਿਹੜੇ ਛੋਟੀਆਂ ਜਾਤਾਂ ਦੇ ਸੀ।
ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਨਾ ਇੱਧਰ ਝੁੱਗੀਆਂ ਝੱਗੀਆਂ ਪਾਈਆਂ ਸੀ, ਮਾੜੇ ਮੋਟੇ ਵੀ ਦੋਹਰੇ ਦੋਹਰੇ ਪਾਏ ਹੁੰਦੇ ਜਿੱਦਾਂ, ਤੇ ਛੱਤਾਂ ਦੋਹਰੀਆਂ ਪਾਈਆਂ ਹੁੰਦੀਆਂ।
ਹੂੰ। ਹੂੰ।
ਉਹ ਉਹਨਾਂ ਦੇ ਨਾ ਇੰਨੀ ਕੁ ਦੂਰ ਚੱਲ ਗਏ ਜਿੰਨੀ ਦੂਰ ਸਾਡਾ ਵੀ ਮਤਲਬ ਸਾਡਾ ਮੋਟਰ ਆ ਸਾਡੀ।
ਅੱਛਾ, ਤੁਸੀਂ ਉਹਨਾਂ ਦੇ ਘਰੇ ਉੱਥੇ ਚਲ ਗਏ?
ਉਹਨਾਂ ਉਹਨਾਂ ਦੇ ਘਰ ਚੱਲ ਗਏ।
ਤੁਰ ਕੇ?
ਆ ਤੁਰ ਕੇ ਗਏ, ਹੋਰ ਕੀ, ਪਹਾੜਾਂ ਦੇ ਵਿੱਚ ਦੀ ਚੱਲ ਗਏ।
ਤੁਰ ਕੇ ਚਲ ਗਏ।
ਪੈ ਰੱਖੜੀ ਨਾ, ਰਾਤ ਰਾਤ ਚੱਲ ਗਏ, ਰਾਤ ਸ਼ਾਮਾਂ ਤਾਂ ਪੈ ਗਈਆਂ।
ਸ਼ਾਮਾਂ ਦੀ ਗੱਲ ਆ ਕਿ ਸ਼ਾਮ ਸ਼ਾਮੀ? ਰਾਤ, ਅੱਛਾ, ਰਾਤ ਚਲ ਗਏ। ਅੱਛਾ, ਲੁੱਕ ਛੁਪ ਕੇ ਨਿਕਲ ਗਏ ਉੱਥੇ।
ਲੋਕ ਛੁਪ ਕੇ ਨਿਕਲ ਗਏ।
ਅੱਛਾ।
ਤੇ ਰੱਖੜੀ ਮੋਟੀ ਬੜੀ ਹੁੰਦੀ, ਭਾਰੀ, ਇਹਨੂੰ ਚੁੱਕਿਆ।
ਅੱਛਾ।
ਤੇ ਪੱਪੂ ਵੀ ਗਿਆ ਗੱਡੀ ਤੇ, ਇਹ ਵੀ ਗੱਡੀ ਤੇ ਗਿਆ।
ਅੱਛਾ।
ਤੇ ਭਰਾਵਾ ਜਿਹੜੇ ਉਹਨਾਂ ਦੇ ਅਸੀਂ ਗਏ, ਉਹਨਾਂ ਨੇ ਸਾਨੂੰ ਤਾਂ ਚਾੜ੍ਹ ਦਿੱਤਾ ਛੱਤ ਤੇ ਵੀ ਇੱਥੇ ਕੋਈ ਨਹੀਂ ਆ ਸਕਦਾ ਤੁਹਾਡੇ ਤੁਹਾਡੀ।
ਅੱਛਾ, ਉਹਨਾਂ ਨੇ, ਅੱਛਾ, ਉਹ ਬਿਹਾਰੀ ਪਰਿਵਾਰ ਨੇ ਤੁਹਾਡੀ ਉਹਨਾਂ ਨਾਲ ਤੁਹਾਡੀ ਉਹਨਾਂ ਨਾਲ ਕੋਈ ਸਾਂਝ ਸੀਗੀ, ਜਿੱਦਾਂ ਮਾੜਾ ਮੋਟਾ ਬੋਲ ਚਾਲ ਸੀਗਾ?
ਹਾਂ, ਉਹਨਾਂ ਬਿਹਾਰੀਆਂ ਉਹਨਾਂ ਉਹ ਬਿਹਾਰੀਆਂ ਨੇ ਕਹਿੰਦੇ ਤੁਹਾਡੀ ਕੋਈ ਤੱਤੀ ਹਵਾ ਵੱਲ ਨਹੀਂ ਦੇਖਦਾ। ਉਹਨਾਂ ਦੀ ਹੋਣੀ ਨਾ ਕੋਈ ਬੋਲ ਚਾਲ ਸੀਗਾ ਉਹਨਾਂ ਨਾਲ।
ਤੇ ਉਹਨਾਂ ਨੇ ਤੁਹਾਨੂੰ ਆਪਣੇ ਚਵਾਰੇ 'ਚ ਚਾੜਤਾ।
ਚੁਬਾਰੇ ਚਾੜ੍ਹ ਦਿੱਤਾ ਹੈਂ।
ਅੱਛਾ। ਅੱਛਾ।
ਉਹਨਾਂ ਨੇ ਚਾੜ੍ਹ ਤੇ ਉਹਨਾਂ ਦੇ ਨਿਆਣੇ ਨਾਲ ਲੁੱਟ ਮਾਰ ਕਰ ਕਰਕੇ ਕਦੀ ਕੁਛ ਲਿਆਉਣ, ਕਦੀ ਕੁਛ ਲਿਆਉਣ।
ਅੱਛਾ।
ਵੀ ਦੁਕਾਨਾਂ 'ਚੋਂ ਲੁੱਟ ਮਾਰ ਕਰ ਰਹੀਆਂ ਪੰਜਾਬੀਆਂ ਦੀਆਂ।
ਅੱਛਾ।
ਪੰਜਾਬੀਆਂ ਨੇ ਬੜ ਬੜੀਆਂ ਭਾਰੀਆਂ ਦੁਕਾਨਾਂ ਪਾਈਆਂ ਸੀਗੀਆਂ।
ਨਹੀਂ, ਫਿਰ ਤੁਹਾਨੂੰ ਉਹਨਾਂ ਤੇ ਯਕੀਨ ਕਿੱਦਾਂ ਆ ਗਿਆ ਵੀ ਇਹ ਨਹੀਂ ਦੱਸਣਗੇ?
ਹਾਂ, ਉਹ ਉਹਨਾਂ ਨੂੰ ਯਕੀਨ ਪਤਾ ਹੀ ਸੀਗਾ ਯਕੀਨ, ਉਹ ਕਹਿੰਦੇ ਤੁਹਾਡੇ ਤੋਂ ਪਾਰ ਕੋਈ ਦੇਖੇਗਾ ਨਾ।
ਤੁਹਾਡੇ ਨਾਲ ਪਿਆਰ ਸੀਗਾ ਉਹਨਾਂ ਦਾ?
ਪਿਆਰ ਬੜਾ ਮੇਰੇ ਉਹਨਾਂ ਨਾਲ ਹੀ ਸੀਗਾ, ਮੇਰੇ ਨਾਲ ਕਾਹਦਾ ਆਪਣਾ ਸੀਗਾ, ਮੈਂ ਤਾਂ ਨਾਲ ਸੀਗੀ ਨਾ।
ਆਹੋ ਆਹੋ। ਹੂੰ।
ਭਰਾਵਾ ਚਲੋ ਦਿਨ ਚੜ੍ਹ ਗਿਆ, ਆ ਗਏ ਘਰ ਨੂੰ, ਆ ਗਏ ਘਰ ਦਾ ਰੌਲਾ ਰੂਲਾ ਪਾਇਆ ਰੌਲਾ।
ਹੂੰ। ਅੱਛਾ, ਪੰਜਾਬੀਆਂ ਦੇ ਕਾਰੋਬਾਰ ਚੰਗੇ ਸੀਗੇ ਉੱਥੇ, ਹਨਾ?
ਬੜਾ ਉੱਥੇ ਬੜੀਆਂ ਦੁਕਾਨਾਂ ਸੀਗੀਆਂ ਉਹਨਾਂ ਦੀਆਂ, ਬਹੁਤ ਦੁਕਾਨਾਂ ਭਾਰੀਆਂ ਸੀਗੀਆਂ, ਸ਼ਹਿਰ ਵਾਂਗ ਹੀ ਸੀਗਾ
ਅੱਛਾ। ਅੱਛਾ।
ਬੜਾ। ਫੇਰ ਤਾਂ ਕੋਈ ਦਿਨ ਪੈ ਗਏ ਥੋੜ੍ਹੇ ਬਹੁਤੇ ਤਾਂ
ਉਦਣ ਤੁਹਾਨੂੰ ਫਿਰ ਰਾਤ ਕਿਸੇ ਨੇ ਨਹੀਂ ਤੰਗ ਕੀਤਾ ਉੱਥੇ, ਉੱਪਰ ਨਹੀਂ ਆਇਆ ਕੋਈ?
ਨਾ, ਕੋਈ ਨਹੀਂ ਆਇਆ, ਕੋਈ ਬੱਚਾ ਜੀ ਬੱਚਾ ਨਹੀਂ ਆਇਆ।
ਅੱਛਾ।
ਫਿਰ ਅਸੀਂ ਹੁਣ ਆਉਣਾ ਸੀਗਾ ਇੱਧਰ ਨੂੰ, ਆਉਣਾ ਸੀ ਵੀ ਇਹ ਗੱਡੀ ਗੱਡੀ ਗੁੱਡੀ ਦਾ ਤਾਂ ਹੁਣ ਰਹਿ ਗਿਆ ਕੰਮ ਫਿਰ ਵਿੱਚ ਹੀ।
ਹੂੰ। ਹੂੰ, ਨਹੀਂ, ਫਿਰ ਤੁਸੀਂ ਕਿੰਨੇ ਦਿਨ ਉੱਥੇ ਰਹੇ ਉਹ ਚੁਬਾਰੇ 'ਚ?
ਹਾਂ ਹਾਂ, ਉੱਧਰ ਇੱਕੋ ਹੀ ਰਾਤ ਰਹੇ ਹੈ, ਇੱਕੋ ਰਾਤ ਰਹੇ, ਫਿਰ ਆ ਗਏ ਸਵੇਰ ਨੂੰ, ਸਵੇਰ ਨੂੰ ਘਰ ਨੂੰ ਆ ਘਰ ਆ ਗਏ ਸਵੇਰ ਨੂੰ।
ਇੱਕੋ ਰਾਤ ਰਹੇ ਤੇ ਸਵੇਰੇ ਤੇ ਸਵੇਰੇ ਫਿਰ ਨਿਕਲ ਕੇ ਦੇਖ ਨਹੀਂ, ਸਵੇਰੇ ਨੁਕਸਾਨ ਨੁਕਸੂਨ ਉਹਨਾਂ ਨੇ ਕੀਤਾ ਸੀ ਪੂਰਾ?
ਬੜਾ ਨੁਕਸਾਨ ਕੀਤਾ।
ਹੂੰ।
ਇਹ ਫਿਰ ਕਹਿੰਦੀ ਹੈ ਰੱਖੜੀ ਦੀ ਸੱਸ ਆਪਣੇ, ਕਹਿੰਦੀ ਹੈ ਸਰਜੀਤ ਦੀ ਸੱਸ, ਭੈਣ ਆਹ ਚੱਲ ਖਾਂ ਦੇਖੀਏ ਇਹ।
ਹੂੰ। ਹੂੰ। ਹੂੰ।
ਅਸੀਂ ਗਈਆਂ ਤੇ ਮਾਰ ਕਿਤੇ ਲੁੱਟ ਮਾਰ ਇੰਨੀ ਤੇ ਇੰਨਾ ਰੋਲ ਪਿਆ ਕੋਈ ਤੇ ਚੀਜ਼ਾਂ ਜਿਹੜੀਆਂ ਦੁਕਾਨਾਂ ਦੀਆਂ, ਆਟੇ ਕੋਟੇ ਦਾ ਜਿੱਦਾਂ ਮਸ਼ੀਨ ਨਾਲ, ਤੇ ਮਸ਼ੀਨ ਸੀ ਨਾ ਆਟੇ ਵਾਲੀ ਜਿਹੜੀ, ਉਹ ਵੀ ਇੱਦਾਂ ਕਦੇ ਕੁਛ ਨਾ।
ਅੱਛਾ। ਹੂੰ।
ਤੇ ਗੁਰਦੁਆਰੇ ਗਈਆਂ, ਗੁਰਦੁਆਰੇ ਗੋਡੇ ਗੋਡੇ ਗੋਹਾ ਗਾਈਆਂ ਨੇ ਕੀਤਾ ਤੇ ਉਹਦਾ ਅੱਗ ਲਾਈ, ਤੇ ਅੱਗ ਕਾਹ ਨੂੰ ਲੱਗਣੀ, ਸੀਸਾ ਤਾਂ ਸੀਸਾ ਨਾ, ਸੀਸਾ ਤਿੜਕ ਤਿੜਕ ਕੇ ਡਿੱਗਿਆ।
ਹਾਏ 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 ਹਾਏ। ਅੱਛਾ।
ਤੇ ਗੁਰ ਗੁਰਦੁਆਰੇ ਦੀ ਬੁਰੀ ਹਾਲਤ ਹੋਏ ਹੋਏ ਦੇਖ ਕੇ ਨਾ ਰੋਣ ਆਵੇ, ਕਿਧਰੇ ਵਰਕੇ ਉੜਨ ਆ ਮਹਾਰਾਜ ਦੇ ਕਰਕੇ ਉਹਨੇ ਬਹੁਤ ਹੋਰ ਬੁੱਢੜੇ ਕਿਧਰੇ।
ਅੱਛਾ, ਅੱਗ ਨਾਲ। ਓਏ। ਉਹ ਤੇਰਾ ਭਲਾ ਜੇ ਤੇਰਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੜਾ ਬੜਾ ਦੁੱਖ ਲੱਗਾ, ਬੜੇ ਕਈ ਥਾਂ ਦੇਖਿਆ ਲੋਕਾਂ ਨੂੰ ਨਾ ਇੰਨੀ ਤੰਗੀ, ਇੰਨੀ ਤੰਗੀ।
ਹੂੰ ਹੂੰ
ਮੇਰੀ ਫਿਰ ਨਾ ਸ਼ੀਟ ਸੀ ਕਰਾਈ ਉਦੋਂ ਵੀ ਤੂੰ ਕਿਸੇ ਨਾਲ ਆਉਣਾ ਸੀ, ਉਹ ਵਿਚਾਰਾ ਨਾ ਉਹਦੇ ਨਾਲ ਮੇਰੀ ਸ਼ੀਟ ਕਰਾਈ ਸੀ, ਉਹਦੇ ਨਾਲ ਮੈਂ ਆਉਣਾ ਸੀ।
ਹੂੰ ਹੂੰ।
ਉਹ ਗਿਆ ਆਪਣੇ ਭੈਣ ਭਰਾ, ਆਪਣੇ ਭਰਾ ਤਾਂ ਭਰਜਾਈ ਨੂੰ ਮਿਲਣ ਗਿਆ,
ਜਿਹਦੇ ਨਾਲ ਤੂੰ ਆਉਣਾ ਸੀ ਪੰਜਾਬ ਨੂੰ, ਕਿ ਹੋਰ ਨਾਲ ਟਿਕਟ ਕਰਾਈ ਸੀ ਤੇਰੀ ਕਿ ਤੂੰ ਪੰਜਾਬ ਨੂੰ ਜਿਹਦੇ ਨਾਲ ਆਉਣਾ ਸੀਗਾ?
ਜਿਹਨੇ ਪੰਜਾਬ ਨਾਲ ਆਉਣਾ ਸੀ। ਮੈਂ ਮੈਂ ਆ ਜਾਣਾ ਸੀ ਨਾ, ਮੈਂ ਆ ਜਾਣਾ ਸੀ।
ਆਹ ਤੂੰ ਆ ਜਾਣਾ ਸੀ, ਡੈਡੀ ਨੇ ਰਹਿਣਾ ਸੀ ਉੱਥੇ।
ਆ ਆ ਆ ਉਹਨੇ ਰਹਿਣਾ ਸੀਗਾ ਭਰਾਵਾ, ਉਹ ਰਾ ਉਹਨੂੰ ਵਿਚਾਰੇ ਨੂੰ ਰਾਤ ਹੀ ਮਾਰ ਮੂਰ ਦਿੱਤਾ ਉਹਨਾਂ ਨੇ।
ਅੱਛਾ ਅੱਛਾ। ਜਿਹਦੇ ਨਾਲ ਤੂੰ ਆਉਣਾ ਸੀ, ਅੱਛਾ।
ਹਾਂ, ਜਿਹਦੇ ਨਾਲ ਆਉਣਾ ਸੀ, ਵਿੱਚੇ ਵਿੱਚੇ ਉਹਦੇ ਭਰਾ ਭਰਜਾਈ, ਵਿੱਚੇ ਸਭ ਕੁਛ।
ਅੱਛਾ, ਉਹਨੂੰ ਮਾਰਤਾ।
ਫਿਰ ਅਸੀਂ ਨਾ ਫਿਰ ਫਿਰ ਉਹ ਗੱਡੀ ਤਾਂ ਫਿਰ ਛੁੱਟ ਗੱਡੀ ਤਾਂ ਫਿਰ ਛੁੱਟ ਗਈ ਇਹਦੇ ਕੋਲੋਂ, ਗੱਡੀ ਤਾਂ ਤਿੰਨ ਦਿਨ ਹੀ ਗਿਆ।
ਓਹੋ। ਬੀਬੀ, ਬੜੇ ਮਾੜੇ ਹਾਲਾਤ ਸੀਗੇ ਹੈਂ। ਅੱਛਾ ਅੱਛਾ।
ਤੇ ਫਿਰ ਕਹਿੰਦਾ, ਬੀਬੀ ਹੁਣ ਚੱਲੀਏ ਅਸੀਂ, ਹੁਣ ਫਿਰ ਇੱਥੇ ਹੀ ਕਰਨਾ ਫਿਰ ਗੱਡੀਆਂ ਕੋਲ ਇਹ ਤਾਂ ਰੌਲਾ ਹੁਣ ਪੈ ਗਿਆ, ਹੁਣ ਨਹੀਂ ਇਹ ਗੱਲ ਬਣਨੀ ਸਾਡੀ।
ਹੂੰ ਹੂੰ ਹੂੰ
ਭਰਾਵਾ ਅਸੀਂ ਕੀ ਕੀਤਾ, ਉੱਧਰੋਂ ਤਾਂ ਸਾਨੂੰ ਤੰਗੀ ਇਹ ਤੇ ਅਸੀਂ ਰੱਖੀ ਤਾਂ ਤਿਆਰ ਹੋ ਗਏ। ਇਹ ਤਾਂ ਫਿਰ ਹੁਣ ਪੰਜਾਬੀ ਜਿਹੜੇ ਉੱਧਰ ਗਏ ਮਿਲਣਾ, ਇਹ ਸਾਰੇ ਵਾਕਫ ਸੀ ਇਹਦੇ, ਮਿਲ ਕੇ ਕਿਸੇ ਨੇ ਸੌ ਦਿੱਤਾ, ਕਿਸੇ ਨੇ ਪੰਜਾਹ ਇਹਨੂੰ ਦਿੱਤੇ, ਪਿਆਰ ਦਿੱਤਾ ਮਤਲਬ ਡੈਡੀ ਨੂੰ ਦਿੱਤਾ।
ਹੂੰ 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 ਡੈਡੀ ਡੈਡੀ ਨੂੰ। ਅੱਛਾ।
ਆ ਗਏ, ਆ ਗਏ ਤਾਂ ਜਿਹੜੇ ਆ ਗਏ ਆ ਤਾਂ ਨਾ ਅਸੀਂ ਫਿਰ ਤਿਆਰ ਹੋ ਗਏ ਸਾਰੇ। ਸਾਨੂੰ ਤਾਂ ਬੁੱਢਾ ਵੀ ਕਹੇ, ਬੁੱਢੀ ਬਹੁਤ ਵਿਚਾਰੇ ਕਰਨ ਵੀ ਤੁਸੀਂ ਨਾ ਜਾਓ, ਇਹ ਬੜੀ ਬਹੁਤ ਬੁਰਾ ਹਾਲ ਆ।
ਹੂੰ।
ਗੱਡੀ ਗੁੱਡੀ ਇੱਕੋ ਚੱਲਦੀ ਸੀਗੀ, ਇੱਕੋ ਟ੍ਰੇਨ, ਇੱਕੋ ਟ੍ਰੇਨ ਆਉਂਦੀ ਸੀ।
ਅੱਛਾ, ਜਿਹੜੀ ਪੰਜਾਬ ਨੂੰ ਆਉਂਦੀ ਇੱਕ ਗੱਡੀ ਸੀ?
ਹੈਂ ਲੈ ਭਰਾਵਾ, ਅਸੀਂ ਨਾ ਆ ਗਏ।
ਅੱਛਾ, ਇੱਕੋ ਟ੍ਰੇਨ ਆਉਂਦੀ ਸੀ।
ਜਿਹੜੇ ਅਸੀਂ ਰਾਮਗੜ੍ਹ ਆਏ ਆ ਨਾ।
ਅੱਛਾ, ਉੱਥੋਂ ਚੜ੍ਹ ਗਏ ਫੇਰ? ਚੜ੍ਹਨ ਦਿੱਤਾ ਤੁਹਾਨੂੰ?
ਹਾਂ ਹਾਂ, ਉੱਥੋਂ ਤਾਂ ਆ ਗਏ, ਗੱਡੀ ਕਿੱਥੇ ਚੜ੍ਹ ਗਏ, ਟੈਕਸੀ ਦੇ ਵਿੱਚ ਆਣ ਕੇ ਰਾਮਗੜ੍ਹ ਆ ਗਏ ਨਾ।
ਉੱਥੋਂ ਚੜ੍ਹ ਗਏ ਫੇਰ ਤੁਸੀਂ? ਅ- ਹਾਂ। ਅੱਛਾ
ਰਾਮਗੜ੍ਹ ਆ ਗਏ, ਫਿਰ ਸਟੇਸ਼ਨ 'ਤੇ ਜਾਣਾ ਸੀ ਨਾ, ਸਟੇਸ਼ਨ 'ਤੇ ਜਾਣਾ ਸੀਗਾ।
ਅੱਛਾ ਅੱਛਾ, ਟੈਕਸੀ ਉੱਥੋਂ ਫੜੀ ਤੇ ਰਾਮਗੜ੍ਹ ਆਏ।
ਹਾਂ, ਰਾਮ ਅਜੇ ਤਾਂ ਆਉਣਾ ਸੀਗਾ ਉੱਥੇ ਟ- ਆਪਣੇ ਸਟੇਸ਼ਨ 'ਤੇ ਤਾਂ ਆਉਣਾ ਸੀਗਾ।
ਹੂੰ।
ਇਹ ਕਹਿੰਦਾ ਵੀ ਬੀਬੀ ਮੈਨੂੰ ਦਾੜ੍ਹੀ ਤਾਂ ਕੇਸ ਬਣਾਉਣੇ ਪੈਣੇ ਆ।
ਅੱਛਾ।
ਤਾਂ ਮੈਂ ਕਿਹਾ ਹੁਣ ਫੇਰ ਮੈਂ ਕੀਤਾ ਭਰਾ, ਖੇਸ ਸੀਗਾ, ਖੇਸ ਦੀ ਬੁੱਕਲ ਮੈਨੂੰ ਮਾਰ ਕੇ ਕਹਿੰਦਾ, ਤੂੰ ਇੱਥੇ ਬੈਠੀ ਰਹਿ ਤਾਂ ਤੂੰ ਉਧਰ ਉਧਰ ਨਾ ਦੇਖੀ, ਤਾਂ ਤੂੰ ਬੈਠੀ ਰਹਿ, ਤਾਂ ਮੈਂ ਮੈਂ ਕਰਾ ਕੋਈ ਨਹੀਂ, ਆਪਣੀ ਖੇਤੀ ਫੇਰ ਫੇਰ ਰੱਖ ਲਾਂਗਾ ਮੈਂ, ਕੋਈ ਗੱਲ ਨਹੀਂ, ਹੁਣ ਜਾਣਾ ਤਾਂ ਹੈ ਨਾ ਪਿੰਡ ਕਿਸੇ ਤਰ੍ਹਾਂ।
ਹਾਂ। ਅੱਛਾ। ਅੱਛਾ, ਸਟੇਸ਼ਨ। ਅੱਛਾ, ਸਟੇਸ਼ਨ ਤੇ ਬਿਠਾ ਗਿਆ ਤੈਨੂੰ ਡੈਡੀ?
ਆ ਆ, ਸਟੇਸ਼ਨ ਨਹੀਂ, ਅਜੇ ਉੱਦਾਂ ਹੀ ਬਹਾ ਲਿਆ ਅੱਡੇ 'ਚ ਹੀ, ਅੱਡੇ 'ਚ ਹੀ ਬਹਾ ਲਿਆ।
ਅੱਡੇ 'ਚ ਹੀ। ਅੱਛਾ।
ਭਰਾਵਾ ਮੈਂ ਦੇਖ ਦੇਖ ਮੇਰੀਆਂ ਅੱਖਾਂ ਪੱਕ ਗਈਆਂ। ਮੈਂ ਕਿਹਾ ਮੁੰਡਾ ਮੇਰਾ ਮਾਰ ਦਿੱਤਾ, ਮੁੰਡਾ ਮੇਰਾ ਨਹੀਂ ਆਇਆ ਮੇਰਾ ਮੁੰਡਾ।
ਓਏ ਹੋਏ ਹੋਏ ਹੋਏ।
ਬੜੇ ਦਿਲ 'ਚ ਕਹਾ ਤਾਂ ਮੇਰੀ ਵੱਲ ਘੂਰ ਘੂਰ ਦੇਖਦੇ ਜਾਣ, ਜਿਹੜਾ ਦੇਖੇ ਵੀ ਇਹ ਕੌਣ ਹੈ ਬੈਠੀ ਕੌਣ।
ਓਏ ਹੋਏ। ਅੱਛਾ।
ਇਹ ਫਿਰ ਜਦੋਂ ਆਇਆ, ਹਾਏ, ਇਹਦੀ ਵੱਲ ਦੇਖ ਕੇ ਮੈਨੂੰ ਗਾਸ਼ੀ ਪੈ ਗਈ। ਕਹਿੰਦਾ, ਬੀਬੀ ਇੱਦਾਂ ਨਾ ਤੂੰ ਕਰ ਵੀ ਹੁਣ ਪਿੰਡ ਤਾਂ ਅੱਪੜਨਾ ਹੀ ਹੈ ਕਿਸੇ ਤਰ੍ਹਾਂ, ਤਾਂ ਤੂੰ ਇੱਦਾਂ ਨਾ ਕਰ, ਕੋਈ ਗੱਲ ਨਹੀਂ, ਦਾੜੀ ਮੁੱਛਾਂ ਦੀ ਕਿਹੜੀ ਗੱਲ ਆ, ਮੈਂ ਫੇਰ ਫੇਰ ਰੱਖ ਲਾਂਗਾ ਮੈਂ, ਕੋਈ ਗੱਲ ਨਹੀਂ।
ਆ ਆ ਆ ਆਪਣੀ ਖੇਤੀ ਆ। ਆ ਸਹੀ ਗੱਲ ਆ, ਸਹੀ ਗੱਲ ਆ।
ਅੱਛਾ ਭਰਾਵਾ, ਖਰੇ ਕਿੰਨਾ ਪੰਜ ਸੌ ਰੁਪਈਆ ਦੇ ਕੇ ਤੇ ਬਣਾ ਕੇ ਆਇਆ, ਪੰਜ ਸੌ ਰੁਪਈਆ ਦੇ ਕੇ ਜਿਹੜੇ। ਤਾਂ ਫਿਰ ਅਸੀਂ ਨਾ ਫਿਰ ਅਸੀਂ ਫਿਰ ਕੋਈ ਖਰੇ ਕਾਹਤੇ ਬਹਿ ਬਹਿ ਕੇ ਤਾਂ ਸਟੇਸ਼ਨ 'ਤੇ ਆ ਗਏ। ਇਹ ਸਟੇਸ਼ਨ 'ਤੇ ਆ ਗਏ, ਨਾ ਸਾਨੂੰ ਰੋਟੀ ਨਾ ਪਾਣੀ ਨਾ ਕੁਛ।
ਹੂੰ ਹੂੰ
ਇਹ ਕਹਿੰਦਾ ਵੀ ਬੀਬੀ ਅਜੇ ਗੱਡੀ 'ਚ ਚਿਰ ਹੈਗਾ ਆਉਣ 'ਚ, ਤਾਂ ਮੈਂ ਨਾ ਇੱਥੇ ਪੱਪੂ ਦੀ ਮਾਸੀ ਆ ਤੇ ਉਹਦੇ ਕੋਲ ਮੈਂ ਜਾਵਾਂ, ਮੇਰੀ ਉਹ ਬੜੀ ਵਾਕਫ ਹੈ।
ਹੂੰ ਹੂੰ
ਕਹਿੰਦਾ ਅਜੇ ਹੈਗੀ ਆ ਉਹ, ਅਜੇ ਹੈਗੀ।
ਹੂੰ ਹੂੰ ਹੂੰ। ਅੱਛਾ।
ਇਹ ਭਰਾਵਾ ਉੱਥੇ ਜਦ ਪੱਪੂ ਦੀ ਮਾਸੀ ਕਹਿੰਦਾ ਵੀ
ਪੱਪੂ ਦੀ ਮਾਸੀ? ਅੱਛਾ।
ਪੱਪੂ ਫੁੱਫੜ ਦੀ।
ਛੱਡੀ ਦੀ। ਆਹੋ।
ਹਾਂ।
ਤੇ ਕਹਿੰਦਾ ਵੀ ਕਿਲੇ ਉਹਨੂੰ ਦੇਖਿਆ ਨੇ ਤਾਂ ਉਹਨੂੰ ਤੇ ਚਾਅ ਚੜ੍ਹ ਗਿਆ। ਕਹਿੰਦਾ ਮਾਸੀ ਤੈਨੂੰ ਚਾਅ ਚੜ੍ਹ ਗਿਆ, ਸਾਡੀ ਹਾਲਤ ਦਾ ਤੈਨੂੰ ਪਤਾ?
ਹੂੰ।
ਕਹਿੰਦੀ ਕੀ ਗੱਲ? ਕਹਿੰਦੀ ਇੱਦਾਂ ਤਾਂ ਮੈਂ ਸੁਣੀ ਤੇ ਹੈ ਵੀ ਇੱਦਾਂ ਹੋਈ ਆ, ਤਾਂ ਤੂੰ ਤਾਂ ਕੀ ਗੱਲ, ਤੁਹਾਨੂੰ ਕੀ ਗੱਲ ਹੋਈ?
ਹੂੰ।
ਕਹਿੰਦਾ ਤੂੰ ਪੁੱਛੀ ਨਾ ਸਾਨੂੰ, ਤਾਂ ਸਾਨੂੰ ਹੁਣ ਇੱਦਾਂ ਕਰ ਤੇ ਸਾਨੂੰ ਰੋਟੀਆਂ ਥੋ ਦੋ ਚਾਰ ਪਕਾ ਦੇ।
ਹੂੰ। ਹੂੰ।
ਉਹਨੇ ਰੋਟੀ ਵਿਚਾਰੀ ਨੇ ਚੰਗੀ ਇੰਨੀਆਂ ਸਾਰੀਆਂ ਪਕਾ ਤੀਆਂ, ਨਾਲ ਇੱਕ ਮੁੰਡਾ ਦਿੱਤਾ, ਇੱਕ ਆਪਣਾ ਦਿੱਤਾ, ਤਾਂ ਸਾਨੂੰ ਉਹ ਗੱਡੀ ਚਾੜ੍ਹ ਕੇ ਗਏ।
ਹੂੰ। ਅੱਛਾ।
ਗੱਡੀ ਚਾੜ੍ਹ ਕੇ ਗਏ ਉਹ ਦੋਨੋਂ ਮੁੰਡੇ ਹੈਂ ਉਹਦੇ, ਇੱਕ ਮਾਸੀ ਦਾ ਮੁੰਡਾ, ਇੱਕ ਹੋਰ ਲਾਗੋਂ ਮੁੰਡਾ।
ਅੱਛਾ। ਹੂੰ।
ਉਹ ਗੱਡੀ ਚਾੜ੍ਹ ਕੇ ਗਏ।
ਅੱਛਾ।
ਭਰਾਵਾ ਜਦੋਂ ਗੱਡੀ ਅਸੀਂ ਬਹਿ ਗਏ ਆ, ਬਹਿ ਗਏ ਤਾਂ ਖਰੇ ਕਿੱਥੇ ਦੀ ਗੱਲ, ਇਹ ਤਾਂ ਫਿਰ ਤੁਰ ਕੇ ਤਾਂ ਖਾ ਪੀ ਲਏ ਉਰਾ ਪਰਾ।
ਹੂੰ। ਹੂੰ।
ਮੈਂ ਚਾਰ ਤਿੰਨ ਦਿਨ ਨਾ ਮੈਂ ਕੁਛ ਖਾਧਾ ਪੀਤਾ, ਨਾ ਬਾਥਰੂਮ ਨਾ ਲੈਟਰਨ, ਮੈਂ ਉੱਠੀ ਨਹੀਂ, ਉੱਠੀ ਇੱਦਾਂ ਬੈਠੀ ਰਹੀ ਤੇ ਡਰਦੀ ਵਿੱਚ ਬਿਹਾਰੀ ਜਿਹੜੇ ਵਿੱਚ।
ਅੱਛਾ। ਹੂੰ। ਅੱਛਾ, ਟ੍ਰੇਨ ਦੇ ਵਿੱਚ।
ਹੈਂ, ਟ੍ਰੇਨ ਦੇ ਵਿੱਚ।
ਅੱਛਾ ਅੱਛਾ, ਤੂੰ ਨਹੀਂ ਉੱਠੀ ਤੇ ਤਿੰਨ ਦਿਨ ਤਿੰਨ ਦਿਨ ਲੱਗਦੇ ਸੀ?
ਹਾਂ, ਮੈਂ ਮੈਂ ਤਿੰਨ ਦਿਨ ਲੱਗ ਗਏ। ਤੀ- ਤੀਜੇ ਦਿਨ ਗੱਡੀ ਆਉਂਦੀ ਸੀ, ਤੀਜੇ ਦਿਨ ਮੁੜ ਕੇ ਦਿੱਲੀ ਆਈ ਆ ਨਾ, ਦਿੱਲੀ ਆ ਗਿਆ।
ਅੱਛਾ। ਨਹੀਂ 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 ਨਹੀਂ, ਜਿਹੜੇ ਮਾਸੀ ਨੂੰ ਮਿਲਣ ਗਿਆ ਡੈਡੀ, ਉਹਨੂੰ ਕੱਲ ਹੀ ਮਿਲਣ ਚੱਲ ਗਿਆ ਫੇ ਸਟੇਸ਼ਨ ਤੇ?
ਹਾਂ, ਆਹੋ। ਉਹ ਰੋਟੀ ਲੈਣ ਗਿਆ ਫਿਰ।
ਅੱਛਾ, ਰੋਟੀ ਲੈਣ ਚੱਲ ਗਿਆ।
ਰੋਟੀ ਵੀ ਲੈਣ ਗਿਆ ਨਾਲੇ, ਵੀ ਚੱਲ ਸਾਨੂੰ ਇੱਥੇ ਚੜਾ ਚੜੂ ਦੇਣਗੇ।
ਅੱਛਾ ਅੱਛਾ।
ਹਾਂ, ਤਾਂ ਗਿਆ ਉਹ ਆਇਆ, ਉਹ ਫਿਰ ਉਹਨਾਂ ਹੁਣ ਆਉਣਾ ਹੀ ਸੀਗਾ, ਉਹਨਾਂ ਰੋਟੀ ਲੈ ਕੇ ਆਏ ਫਿਰ ਨਾਲ ਹੀ ਇਹਦੇ ਆ ਗਏ ਨਾ ਫਿਰ ਉਹ।
ਅੱਛਾ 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 ਅੱਛਾ, ਉਹ ਨਾਲ ਆ ਗਏ ਸਟੇਸ਼ਨ ਤੇ, ਤੁਹਾਨੂੰ ਚੜਾਉਣ ਆ ਗਏ।
ਆਹ ਮੁੰਡੇ ਨਾਲ ਹੀ ਆ ਗਏ। ਆਹ ਇਹਦੇ ਇਹਦਾ ਗੋਲਡੀ ਹੁਣਾਂ ਵਰਗੇ ਹੀ ਸੀਗੇ ਇੱਦਾਂ ਦੇ।
ਅੱਛਾ ਅੱਛਾ।
ਹਾਂ। ਅੱਛਾ, ਫਿਰ ਨਾ ਜਿਹੜੇ ਅਸੀਂ ਜਿਹੜੇ ਇਹ ਗੱਡੀ ਨਾਲ ਤਰਨਾ, ਮੈਨੂੰ ਧੱਕ ਗੱਡੀ ਦੇ ਵਿੱਚ ਮੈਨੂੰ ਧੱਕਿਆਂ ਨਾਲ ਚਾੜ੍ਹਿਆ ਇਹਨੇ ਜ਼ੋਰ ਨਾਲ। ਲਾਗੇ ਬਹਿਣ ਤੇ ਮੈਂ ਐਂ ਕਰਾਂ, ਮੈਨੂੰ ਫਿਰ ਪਾਣੀ ਮਿਲੇ ਘੁੱਟ।
ਅੱਛਾ।
ਪਾਣੀ ਨਾ ਕੋਈ ਮੈਨੂੰ ਬਹਿਣ ਨਾ ਦੇਣ ਸੀਟ 'ਤੇ, ਸ਼ੈਣ ਸੀਟ 'ਤੇ ਨਾ ਬਹਿਣ ਦੇਣ, ਮੈਂ ਥੱਲੇ ਬਹਿ ਗਈ ਇੱਦਾਂ ਹੀ।
ਅੱਛਾ। ਅੱਛਾ।
ਤਾਂ ਇਹ ਫਿਰ ਨਾ ਇਹਨੇ ਕਿਸੇ ਦੀ ਮਿੰਨਤ ਮੁੰਨਤ ਕੀਤੀ ਤਾਂ ਉਹਨੇ ਮੈਨੂੰ ਬਹਾ ਲਿਆ ਗੱਡੀ 'ਤੇ।
ਹੂੰ।
ਮੈਂ ਕਿਹਾ ਪਾਣੀ ਤੇ ਪਾਣੀ, ਮੈਨੂੰ ਮੈਨੂੰ ਘਬਰਾ ਪੈਂਦਾ ਜਾਵੇ ਤੇ ਗਰਮੀ ਗਰਮੀ ਹੋਰ ਗਰਮੀ ਸੀਗੀ।
ਗਰਮੀ ਸੀਗੀ? ਅੱਛਾ ਅੱਛਾ।
ਲੈ ਭਰਾਵਾ, ਜ਼ਿਲ੍ਹੇ ਆਏ ਦਿੱਲੀ ਤੇ ਇਹ ਕਿਤੇ ਨਾ ਖਾ ਪੀ ਕੇ ਤੇ ਤਾਂ ਉਤਲੀ ਉਤਲੀ ਛੱਤ 'ਤੇ ਤੱਕ ਸੌਂ ਗਿਆ ਗੱਡੀ 'ਚ।
ਹੂੰ।
ਸਾਰਿਆਂ ਨੇ ਰੌਲਾ ਪਾਇਆ, ਦਿੱਲੀ ਆ ਗਈ, ਦਿੱਲੀ ਆ ਗਈ।
ਹੂੰ।
ਇਹ ਸੁੱਤੇ ਆ ਤਾਂ ਸਾਰਿਆਂ ਨੇ ਇਹਨੂੰ ਫਿਰ ਉਠਾ ਲਿਆ।
ਹੂੰ।
ਕਹਿੰਦਾ ਤੇਰੀ ਮਾਤਾ ਉਹ ਬ- ਦੇਖਣ ਡਈ ਤੇ ਤੂੰ ਉੱਠਿਆ ਨਹੀਂ। ਕਹਿੰਦਾ ਇਹ ਦਵਾ ਦਾ ਉੱਠਿਆ, ਇਹ ਦਵਾ ਦਾ ਆਪਣਾ ਸਮਾਨ ਸਮੂਨ ਚੁੱਕਿਆ ਚੱਕਿਆ ਦਵਾ ਧੱਕਿਆ ਧੱਕਿਆ ਦੇ ਨਾਲ।
ਹੂੰ।
ਤਾਂ ਫਿਰ ਅਸੀਂ ਹੋਰ ਗੱਡੀ ਫੜੀ ਫਿਰ ਦਿੱਲੀੋਂ।
ਦੱਸ।
ਤਾਂ ਤਾਂ ਵੀ ਮੈਨੂੰ ਧੱਕਿਆਂ ਨਾਲ ਚਾੜ੍ਹਿਆ ਇਹਨੇ।
ਅੱਛਾ, ਫੇਰ ਉਤ- ਮਤਲਬ ਅੱਛਾ।
ਬੜ ਬੜੀ ਮੁਸੀਬਤ ਨਾਲ ਅਸੀਂ ਆਏ, ਬੜੀ ਮੁਸੀਬਤ ਨਾਲ।
ਤੇ ਕਿੰਨੇ ਦਿਨ ਲੱਗਦੇ ਸੀ ਆਉਣ ਨੂੰ?
ਆਉਣ ਨੂੰ ਤੀਜੇ ਦਿਨ ਹੀ ਮੁੜੇ।
ਜਿੱਦਾਂ ਜਿੱਦਾਂ ਤੁਸੀਂ ਅੱਜ ਸਵੇਰੇ ਅੱਜ ਸਵੇਰੇ ਚੜ੍ਹੇ,
ਹਾਂ ਹਾਂ, ਤਾਂ ਰਾਤ ਫਿਰ ਗੱਡੀ 'ਚ ਹੀ ਰਹੇ।
ਮੇਰੀ ਗੱਲ ਸੁਣ, ਅੱਜ ਸਵੇਰੇ ਚੜ੍ਹੇ, ਰਾਤ ਵੀ ਅਰ ਦਿਨ ਵੀ ਉੱਥੇ।
ਆਹੋ, ਤੇ ਰਾਤ ਚੜ੍ਹੇ, ਰਾਤ ਚੜ੍ਹੇ।
ਗੱਲ ਤੇ ਸੁਣ ਲਾ, ਗੱਲ ਸੁਣ ਲਾ।
ਹਾਂ ਹਾਂ
ਜਿੱਦਾਂ ਤੁਸੀਂ ਰਾਤ ਚੜ੍ਹੇ, ਫਿਰ ਰਾਤ ਵੀ ਪੂਰੀ, ਅਗਲਾ ਦਿਨ ਵੀ ਪੂਰਾ, ਫਿਰ ਦੂ ਰਾਤ ਪਹੁੰਚਣਾ।
ਹਾਂ ਹਾਂ, ਤਾਂ ਦਿਨ ਵੀ ਪੂਰਾ, ਫਿਰ ਦੂਸਰੀ ਦੂਸਰੀ ਰਾਤ। ਹਾਂ, ਫਿਰ ਨਹੀਂ, ਫਿਰ ਨਹੀਂ, ਤੀਜੇ ਦਿਨ ਫਿਰ ਅਸੀਂ ਆ ਦੂ ਤੀਜੇ ਦਿਨ ਫਿਰ ਅਸੀਂ ਦਸ ਗਿਆਰਾਂ ਵਜੇ ਉੱਪੜ ਗਏ ਫਿਰ ਇੱਥੇ ਮੁਕੇਰੀਂ।
ਤਿੰਨ ਤਿੰਨ ਆਹ ਦੋ ਰਾਤਾਂ ਤੇ ਇੱਕ ਦਿਨ। ਹਾਂ। ਮੁਕੇਰੀਆਂ।
ਮੁਕੇਰੀਂ ਅੱਪੜ ਗਏ। ਉੱਥੇ ਮੂੰਹ ਹੱਥ ਧੋਤਾ ਜਰਾ ਮਾੜਾ ਮਾੜਾ ਮੋਟਾ।
ਦੇਖ ਲੈ। ਤੇ ਦਿੱਲੀ ਤੇ ਨਹੀਂ ਫਿਰ ਤੰਗ ਕੀਤਾ ਕਿਸੇ ਨੇ?
ਨਹੀਂ, ਦਿੱਲੀ ਨਹੀਂ ਕਿਸੇ ਨੇ। ਦਿੱਲੀ ਫਿਰ ਦਿੱਲੀ ਜਿਹੜੇ ਆਏ ਫੇਰ ਨਹੀਂ ਗੱਲ ਹੋਈ। ਫਿਰ ਪੰਜਾਬੀ ਪੰਜੂਬੀ ਬਹੁਤ ਸੀਗੇ ਵਿੱਚ।
ਅੱਛਾ। ਅੱਛਾ।
ਹਾਂ, ਇੱਦਾਂ ਹੋਈ। ਇੱਦਾਂ ਦੀ ਮੁਸੀਬਤ ਨਾਲ, ਬੜੀ ਮੁਸੀਬਤ ਨਾਲ ਅੱਪੜੇ।
ਹੂੰ। ਅੱਛਾ, ਏਦਾਂ ਫਿਰ ਆਏ ਤੁਸੀਂ।
ਇੱਦਾਂ ਅਸੀਂ ਆਏ ਇੰਨੇ ਵਕਤ, ਬੜੇ ਵਕਤ।
ਦੇਖ ਲਾ ਕਿੱਦਾਂ ਦੇ ਸਮੇਂ ਸੀਗੇ ਹੈਂ।
ਕਿਤੇ ਉਹਨਾਂ ਨੇ ਪੰਜਾਬੀਆਂ ਦੀਆਂ ਕੁੜੀਆਂ ਜਵਾਨਾਂ ਦੀਆਂ ਬਹੁਤ ਬੇਇੱਜ਼ਤੀਆਂ ਕਿਤੇ ਇੰਨਾ, ਬਿਹਾਰੀਆਂ ਨੇ ਬਹੁਤ ਬਹੁਤ ਕੁਛ ਕੀਤਾ, ਥੋੜ੍ਹਾ ਨਹੀਂ ਕੀਤਾ।
ਭੈਣ ਦੀ।
ਹਾਏ ਹਾਏ ਹਾਏ, ਕੁਛ ਨਾ ਬਹੁਤ
ਉਹ ਤਾਂ ਹੀ ਕਹਿੰਦੇ ਵੀ ਉਹ ਸਮਾਂ ਭੁੱਲਣ ਯੋਗ ਨਹੀਂ ਹੈਗਾ।
ਉਹ ਨਹੀਂ ਭੁੱਲਣ ਵਾਲਾ ਸਾ।
ਹੈਂ, ਤੇ ਜਿਹੜੇ ਬੰਦੇ ਹੁਣ ਇਹ ਸਮਾਂ ਹੰਢਾਇਆ ਜਿਨ੍ਹਾਂ ਨੇ, ਉਹ ਕਿੱਦਾਂ ਭੁੱਲ ਜਾਣ ਹਨਾ।
ਆਹੋ, ਉਹ ਭੁੱਲਦੇ ਨਹੀਂ। ਹੁਣ ਇਹ ਸਰਜੀਤ ਹੁਣਾਂ ਨੇ ਵੀ ਕਿਤੇ ਕਾਗਜ਼ ਪੱਤਾ ਫਿਰ ਬਣਾਇਆ, ਫਿਰ ਇਹਨਾਂ ਨੂੰ ਪੈਸੇ ਮਿਲੇ ਸੀ ਪੈਸੇ।
ਆ ਇਹਨਾਂ ਨੂੰ ਮਿਲੇ ਸੀ ਪੈਸੇ, ਮੈਨੂੰ ਪਤਾ ਤਿੰਨ ਤਿੰਨ ਚਾਰ। ਲਓ ਜੀ, ਰਾਤ ਦਾ ਨਜ਼ਾਰਾ ਵੇਖੋ ਤੇ ਸੌਣ ਦੀਆਂ ਤਿਆਰੀਆਂ ਆ। ਤੇ ਮੈਂ ਸਾਢੇ ਕੁ ਦਸ ਹੋ ਚੱਲੇ ਆ ਤੇ ਕਰੋ ਚੈੱਕ, ਕੁੱਤੇ ਭੌਂਕ ਰਹੇ ਆ ਤੇ ਸਵੇਰੇ ਸੈਰ ਕਰਨ ਜਾਵਾਂਗੇ। ਸੋ ਗੁੱਡ ਨਾਈਟ ਆ। ਤੇ ਬੀਬੀ ਨਾਲ ਗੱਲਾਂ ਬਾਤਾਂ ਮਾਰ ਲਈਆਂ ਤੁਹਾਡੇ ਸਾਹਮਣੇ ਤੇ ਚੱਲਦੇ ਹੁਣ ਥੱਲੇ ਨੂੰ। ਸੋ ਇੱਕ ਵਾਰੀ ਰਾਤ ਦਾ ਨਜ਼ਾਰਾ ਵੇਖੋ। ਲਓ ਜੀ, ਮਿੱਤਰਾਂ ਦਾ ਪਿੰਡ ਨੌਸ਼ਹਿਰਾ ਪੱਤਣ। ਓਕੇ ਜੀ।